ਕਿੱਧਰ ਚੱਲੇ ਹੋ?
ਤੈਨੂੰ ਕਿਸੇ ਨੇ ਸਿਖਾਇਆ ਨਹੀਂ ਵੀ ਪਿੱਛੋਂ ਬਾਜ ਨਹੀਂ ਮਾਰੀ ਹੁੰਦੀ ਜਦੋਂ ਬੰਦਾ ਘਰੋਂ ਚੱਲਿਆ ਹੋਵੇ? ਨਾਲੇ ਕਿਤੇ ਮਰਜ਼ੀ ਜਾਵਾਂ, ਟੱਠੇ ਖੂਹ 'ਚ ਤਾਂ ਜਾਣਾ, ਡਿੱਗਣਾ ਤੇ ਖੂਹ 'ਚ ਡਿੱਗੂਗਾ।
ਤੁਸੀਂ ਤੁਸੀਂ ਕਿਹੜਾ ਘਰ ਤੋਂ ਬਾਹਰ ਗਏ ਸੀ ਜਿਹੜੀ ਮੈਂ ਤੁਹਾਨੂੰ ਆਵਾਜ਼ ਮਾਰੀ ਹੈ? ਨਾਲੇ ਰਹੀ ਦੂਜੀ ਗੱਲ, ਮੈਂ ਇਹ ਨਹੀਂ ਪੁੱਛਿਆ ਵੀ ਤੁਸੀਂ ਕਿਹੜੇ ਕੰਮ ਚੱਲੇ ਹੋ, ਕਿੱਥੇ ਚੱਲੇ ਹੋ।
ਚੱਲ।
ਮੈਂ ਨਾਰਮਲੀ ਪੁੱਛਿਆ ਸੀ ਵੀ ਜੇ ਬਾਜ਼ਾਰ 'ਚ ਚੱਲੇ, ਮੈਨੂੰ ਕੰਮ ਸੀ, ਸਮਾਨ ਮੰਗਵਾਉਣਾ ਸੀ।
ਕੀ ਮੰਗਵਾਉਣਾ ਹੈ?
ਉਹ ਫਰੂਟਸ ਖਤਮ ਹੋ ਰਹੇ ਨੇ, ਕੁਛ ਤਾਂ ਮੰਗਵਾਉਣੇ ਸੀ, ਹਮ, ਕੁਛ ਸੌਦਾ ਵੀ ਖਤਮ ਹੋ ਰਿਹਾ, ਉਹ ਵੀ ਲਿਆਉਣ ਵਾਲਾ ਸੀ।
ਹੂੰ। ਸੌਦੇ ਦੀ ਲਿਸਟ ਫੜਾ ਦੇ, ਸੌਦਾ ਆ ਜੂ। ਪਰ ਰਹੀ ਗੱਲ ਫਰੂਟਾਂ ਦੀ, ਫਰੂਟ ਫਰਾਟ ਤਾਂ ਨਹੀਂ ਭਾਈ ਆਪਾਂ ਤੋਂ ਲਿਆਂਦੇ ਜਾਂਦੇ। ਜੇ ਫਰੂਟਾਂ ਦਾ ਐਡਾ ਸ਼ੌਂਕ ਹੈ, ਤੁਸੀਂ ਆਪਦੇ ਪੇਕੇ ਜਾ ਸਕਦੇ ਹੋ, ਮੈਨੂੰ ਉਹ 'ਚ ਕੋਈ ਇਤਰਾਜ਼ ਨਹੀਂ।
ਨਹੀਂ, ਇਹ 'ਚ ਪੇਕੇ ਜਾਣ ਵਾਲੀ ਕਿਹੜੀ ਗੱਲ ਹੋ ਗਈ? ਮੰਮੀ ਡੈਡੀ ਘਰ ਨਹੀਂ ਹੈਗੇ ਸੀ, ਉਹ ਮੈਨੂੰ ਕਹਿ ਕੇ ਗਏ ਨੇ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਤੁਹਾਡੇ ਤੋਂ ਮੰਗਵਾ ਲਾਂ।
ਕੋਈ ਨਹੀਂ, ਫਿਰ ਮੰਮੀ ਡੈਡੀ ਘਰ ਨਹੀਂ ਆ ਜਾਣਗੇ, ਅੱਜ ਨਹੀਂ ਆਉਣਗੇ ਕੱਲ ਨੂੰ ਆ ਜਾਣਗੇ, ਉਹਨਾਂ ਤੋਂ ਹੀ ਮੰਗਵਾ ਲਈ। ਨਾਲੇ ਆਪ ਮੇਰੇ ਨਾਲ ਨਾ ਆਈਆਂ ਗੱਲਾਂ ਜੀਆਂ ਕਰਿਆ ਕਰ। ਆਪਦਾ ਜਿਹੜਾ ਕੁਝ ਖਾਣਾ ਪੀਣਾ, ਜਿਹੜਾ ਕੁਝ ਮੰਗਾਉਣਾ ਉਹਨਾਂ ਤੋਂ ਮੰਗਵਾ ਜਿਹੜੇ ਲਿਆ ਕੇ ਦਿੰਦੇ ਨੇ। ਨਾ ਤੈਨੂੰ ਅੱਜ ਲਿਆ ਕੇ ਦੇਵਾਂ, ਨਾ ਲਿਆ ਕੇ ਦੇਵਾਂ ਕੱਲ।
ਨਾ ਤੁਹਾਨੂੰ ਨਹੀਂ ਕਹੂੰਗੀ ਤਾਂ ਹੋਰ ਕਿਹਨੂੰ ਕਹੂੰਗੀ? ਗੁਆਂਢੀਆਂ ਨੂੰ ਤਾਂ ਕਹਿਣੋਂ ਰਹੀ। ਜਦੋਂ ਮੈਨੂੰ ਮੰਮੀ ਡੈਡੀ ਸਪੈਸ਼ਲ ਇਹ ਗੱਲ ਕਹਿ ਕੇ ਗਏ ਨੇ ਵੀ ਅੱਜ ਤੁਸੀਂ ਘਰ ਹੋ, ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਤੁਹਾਨੂੰ ਕਹਿ ਦਾਂ, ਤਾਂ ਤੁਹਾਡਾ ਹੱਕ ਬਣਦਾ ਵੀ ਉਹ ਚੀਜ਼ ਲਿਆ ਕੇ ਦਿਓ।
ਕੋਈ ਹੱਕ ਨਹੀਂ ਬਣਦਾ ਮੇਰਾ। ਜੇ ਹੱਕ ਬਣਦਾ ਵੀ ਹੋਊ ਤਾਂ ਜਿਹੜਾ ਮੇਰੇ ਮਨ ਨੂੰ ਚੰਗਾ ਲੱਗੂ ਉਹ ਮੈਂ ਕੰਮ ਕਰੂੰ, ਆਰਡਰ ਤੇ ਨਹੀਂ। ਨਾਲੇ ਰਹੀ ਗੱਲ ਤੇਰੇ ਫਲ ਫਰੂਟਾਂ ਦੀ, ਮੈਂ ਤੈਨੂੰ ਬਾਰੀ-ਬਾਰੀ ਕਹਿਣਾ ਵੀ ਮੈਨੂੰ ਸੌਦੇ ਦੀ ਲਿਸਟ ਦੇ ਦੇ, ਮੈਂ ਸੌਦਾ ਲਿਆ ਦੂੰ, ਪਰ ਮੈਥੋਂ ਆਹ ਕੁਛ ਨਹੀਂ ਲਿਆਂਦਾ ਜਾਂਦਾ। ਚਾਹੇ ਆ ਕੇ ਬਾਪੂ ਲਿਆ ਕੇ ਦੇਵੇ, ਚਾਹੇ ਮੰਗਾਈ ਮਾਂ ਤੋਂ, ਮੈਨੂੰ ਨਹੀਂ ਇਹ ਚੀਜ਼ਾਂ ਹੀ ਗਣਾਇਆ ਕਰ, ਸਮਝ ਗਈ? ਨਾਲੇ ਹਾਂ, ਮਗਰੋਂ ਬੋਲ ਨਹੀਂ ਮਾਰਨਾ, ਨਹੀਂ ਇਹ ਤੋਂ ਬਾਅਦ ਮੈਂ ਇਹ ਨਹੀਂ ਦੇਖਣਾ ਵੀ ਤੂੰ ਕਿਹੜੀ ਹਾਲਤ 'ਚ ਹੈ। ਗੱਲ ਖਤਮ।
ਇਹ ਕਿਹੋ ਜੀ ਗੱਲ ਹੋਈ? ਫਿਰ ਤੁਸੀਂ ਕਹੋਗੇ ਮੈਂ ਡੈਡੀ ਹੋਰਾਂ ਨੂੰ ਕਹਿਤਾ, ਫਿਰ ਕਹਿੰਦੇ ਸ਼ਿਕਾਇਤ ਲਾਉਂਦੀ ਹੈ, ਕੰਨ ਭਰਦੀ ਹੈ। ਦੇਖੋ, ਘਰ 'ਚ ਜਿਹੜੀਆਂ ਗੱਲਾਂ ਹੁੰਦੀਆਂ ਨੇ ਵੈਸੇ ਵੀ ਉਹਨਾਂ ਨੂੰ ਪਤਾ ਚੱਲਦੀਆਂ ਨੇ।
ਫਿਰ ਸ਼ਿਕਾਇਤ ਲਾਉਣੀ ਏ ਕਾਹਤੋਂ ਹੈ? ਗੱਲ ਫਰੂਟ ਦੀ ਹੋਈ ਹੈ, ਤੂੰ ਫਰੂਟ ਉਹਨਾਂ ਤੋਂ ਮੰਗਵਾ ਲਈ।
ਫਿਰ ਉਹ ਆਣਗੇ ਦੋ ਦਿਨਾਂ ਨੂੰ ਜਦੋਂ।
ਕੋਈ ਨਹੀਂ, ਫਿਰ ਦੋ ਦਿਨਾਂ ਨੂੰ ਕੀ ਜਾਨ ਨਿਕਲਦੀ ਹੈ ਤੇਰੀ? ਕਿਧਰੇ ਨਹੀਂ ਮਰਨ ਲੱਗੀ ਤੂੰ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਮੇਰੀ ਕੋਈ ਗੱਲ ਨਹੀਂ ਮੰਨੋਗੇ, ਪਰ ਚਲੋ ਅੱਜ ਜੀ ਕਰਿਆ ਵੀ ਤੁਹਾਨੂੰ ਗੱਲ ਕਹਾਂ, ਸ਼ਾਇਦ ਤੁਸੀਂ ਮੰਨ ਲਓ। ਪਰ ਨਾ, ਤੁਸੀਂ ਮੇਰੀ ਥੋੜੀ ਮੰਨਣੀ ਹੈ, ਤੁਸੀਂ ਤਾਂ ਹੋਰਾਂ ਦੀ ਮੰਨਣੀ ਹੈ ਨਾ। ਗੱਲਾਂ ਜਦੋਂ ਹੋਰਾਂ ਨਾਲ ਕਰਦੇ, ਹੁਣ ਘਰ ਦੀ ਪਰਵਾਹ ਤਾਂ ਰਹੀ ਨਹੀਂ। ਤੁਹਾਡੇ ਵਰਗੇ ਨੂੰ ਸਮਝਾ ਵੀ ਕੌਣ ਸਕਦਾ?
ਲੈ ਹੁਣ ਝਾਕੀ ਜਾਂ ਕੋਚਰੀ ਵਾਂਗੂ ਤਾਹਾਂ ਟਾਹਾਂ, ਮੈਂ ਤੈਨੂੰ ਪਿੱਟ ਕੇ ਮਰ ਗਿਆ। ਉਹ ਇੱਕ ਵਾਰੀ ਫੋਨ ਕਰਕੇ ਪੁੱਛ ਲੈ ਬਾਈ ਤੇ ਭੈਣ ਵੀ ਘਰੀ ਨੇ। ਓਏ ਆਉਣ ਦਾ ਫੇਰ ਹੀ ਫਾਇਦਾ ਹੁੰਦਾ ਜੇ ਰਿਸ਼ਤੇਦਾਰ ਮੂਰੇ ਘਰੇ ਹੋਵੇ।
ਮੈਨੂੰ ਤਾਂ ਐ ਸੀ ਮਾਂ ਘਰੀ ਹੋਣਗੇ, ਉਹਨਾਂ ਨੇ ਕਿੱਥੇ ਜਾਣਾ ਹੈਗਾ, ਘਰੀ ਹੁੰਦੇ ਨੇਗੇ। ਹੁਣ ਕਿਹੜਾ ਕੋਈ ਕੱਤੇ ਦਾ ਮਹੀਨਾ ਵੀ ਨਰਮਾ ਚੁਗਣ ਵਗ ਗਏ।
ਓਏ ਬੰਦੇ ਨੂੰ ਹੋਰ ਵੀ ਬਹੁਤ ਕੰਮ ਹੁੰਦੇ ਨੇ ਕਬੀਲਦਾਰੀਆਂ ਦੇ, ਕੀ ਪਤਾ ਹੁਣ ਅਗਲਾ ਗਿਆ, ਬੰਦੇ ਨੂੰ ਟਾਈਮ ਲੱਗਣਾ, ਆਥਣੇ ਆਉਣ, ਉਹ ਬੈਠੀ ਰਹੀ ਆਥਣ ਤੱਕ ਫਿਰ।
ਚੱਲ ਕੋਈ ਨਾ, ਆ ਜਾਣਗੇ, ਬਿੰਦ ਝੱਟ ਤਾਂ ਡੀਕ ਹੀ ਸਕਦੇ ਆਂਗੇ। ਐ ਕੀ ਹੁੰਦਾ ਜਮੇ ਤੂੰ ਤਾਂ ਹੱਥਾਂ ਤੇ ਸਹੁੰ ਜਮਾ ਦਿੰਨਾਗਾ, ਫਿਰ ਪੇਕਿਆਂ ਦਾ ਪਿੰਡ ਆ, ਫੇਰ ਕੀ ਹੋ ਗਿਆ ਜੇ ਮੈਂ ਦੋ ਘੰਟੇ ਰਹਿ ਜੂੰਗੀ।
ਹੁਣ ਆ ਕੱਲਾ ਕੁਲਵਿੰਦਰ ਹੈ ਵਿਚਾਰਾ, ਇਹਨੇ ਦੋ ਵਾਰੀ ਆਪਾਂ ਨੂੰ ਚਾਹ ਬਣਾ ਕੇ ਦੇਤੀ। ਹੁਣ ਇਹਨੂੰ ਪਸ਼ੂਆਂ ਦਾ ਕੰਮ ਧੰਦਾ ਇੱਕ ਆਪਣੇ ਕੋਲੇ ਬੈਠੇ ਇਹ।
ਚੱਲ ਕੋਈ ਨਾ, ਫੇਰ ਕੀ ਹੋ ਗਿਆ, ਕਿਉਂ ਤੜਫਦਾ ਹੁੰਨਾ ਇੰਨਾ? ਵਗ ਚੱਲਾਂਗੇ, ਕਿਧਰੇ ਨਹੀਂ ਆਪਣਾ ਪਿੰਡ ਦੂਰ ਹੁੰਦਾ।
ਮੈਂ ਤਾਂ ਲੱਗਦਾ ਮੈਂ ਕਹਿ ਦੇਣਾ ਕੁਲਵਿੰਦਰ ਨੂੰ ਵੀ ਭਾਈ ਅਸੀਂ ਤਾਂ ਜਾਣੇ ਆ। ਓ ਕੁਲਵਿੰਦਰਾ ਓਏ, ਓਰੇ ਆ ਸ਼ੇਰਾ,
ਹਾਂ ਫੁੱਫੜ ਜੀ।
ਦੇਖੀ ਪੁੱਤ, ਦੇਖੀ
ਦੇਖੀ ਡਿੱਗਣਾ ਪਈ।
ਉਹ ਤਿਲਕਣ ਜੀ ਇਹਦੇ ਪਸ਼ੂਆਂ ਕਰਕੇ ਥੋੜੀ ਜੀ।
ਹੁਣ ਭਾਈ ਤੇਰੇ ਮੰਮੀ ਡੈਡੀ ਦਾ ਹੀ ਨਹੀਂ ਪਤਾ ਸ਼ੇਰਾ ਹੱਥਣੇ ਆਉਣ ਤਾਂ।
ਕੋਈ ਨਹੀਂ ਫੁੱਫੜ ਜੀ, ਆ ਜਾਣਗੇ। ਮੈਂ ਉਹਨੂੰ ਹੋਟਲ ਵਾਲੇ ਨੂੰ ਕਹਿਤਾ, ਉਹ ਸਬਜ਼ੀ ਬਣਾ ਦੂਗਾ, ਰੋਟੀਆਂ ਆਪਣੇ ਪਈਆਂ ਨੇ, ਭੂਆ ਗਰਮ ਕਰ ਲਾਂਗੇ, ਹੁਣ ਰੋਟੀਆਂ ਖਾ ਲਿਓ।
ਪੁੱਤ, ਨਾ ਤਾਂ ਸਬਜ਼ੀ ਦੀ ਲੋੜ ਸੀ ਨਾ ਰੋਟੀ ਦੀ ਲੋੜ ਹੈ, ਖਾ ਕੇ ਆਏ ਆ, ਮਾੜੇ ਮਾੜੇ ਤਾਂ ਦਿਨ ਨੇ, ਕਿਹੜਾ ਭੁੱਖ ਲੱਗਦੀ ਹੈਗੀ ਹੈ।
ਕੋਈ ਨਹੀਂ ਫੁੱਫੜਾ, ਬਹਿ ਜਾ, ਮਸਾਂ ਆਇਆ, ਕਿਉਂ ਭੱਜੀ ਨੱਠੀ ਵਾਲਾ ਕੰਮ ਕਰਦਾ ਹੁੰਦਾ? ਆਥਣ ਤੱਕ ਰਹੀਂ, ਨਾਲੇ ਭਾਪੇ ਉਹਦੀਆਂ ਆ ਜਾਣਗੇ, ਨਾਲੇ ਮਾੜਾ ਮੋਟਾ ਗਲਾਸੀ ਨਾਲ ਗਲਾਸੀ ਖੜਕਾ ਲਿਓ। ਤੂੰ ਕਿਹੜਾ ਰੋਜ਼ ਨਾਲ ਹੜੀ ਸਮਾਈ ਮਸਾਂ ਆਉਣਾ।
ਹੋਰ ਲੈ ਗਲਾਸੀ ਖੜਕਾਉਣ ਦੀ ਪਹਿਲਾਂ ਹੋ ਰਹੀ ਹੈ।
ਉਹ ਮੇਰਾ ਤਾਂ ਬਾਈ ਨਾਲ ਜੀ ਲੱਗ ਜਾਂਦਾ ਹੈ। ਹੁਣ ਇਹਨੂੰ ਪੁੱਛ ਤੇਰੇ ਲਈ ਭੂਆ ਨੂੰ ਘਰੇ ਕੀ ਹਾਲ ਹੈ।
ਭੂਆ ਤੂੰ ਵੀ ਉਹੀ ਕਹੀ ਕਹਾੜਾ, ਭੱਜ ਲੋ ਭੱਜ ਲੋ ਹੈ।
ਕੋਈ ਨਾ ਪੁੱਤ, ਆ ਪ੍ਰਮਾਤਮਾ ਕੋਈ ਸੋਹਣਾ ਵੇਲਾ ਲਿਆਵੇ, ਮੈਂ ਤਾਂ ਦੋ ਤਿੰਨ ਦਿਨ ਦਿਨ ਲਾ ਕੇ ਜਾਊਂਗੀ, ਪਰ ਪੁੱਤ ਹੁਣ ਨਹੀਂ ਰਹਿ ਸਕਦੀ, ਤੈਨੂੰ ਵੀ ਪਤਾ ਹੈ, ਉਹ ਜਵਾਕੜੀ ਕੱਲੀ ਹੈ, ਉਹ ਤੋਂ ਕੰਮ ਨਹੀਂ ਹੁੰਦਾ, ਕੰਮ ਦਾ ਬੰਨ ਮਨੇਜ ਹੈ, ਤੈਨੂੰ ਪਤਾ ਫਿਰ ਐਵੇਂ ਮਾੜੇ ਜਿਹੇ ਖਾਤਰ ਨਾ ਲਾਂਬੇ ਵਾਲਾ ਕੰਮ ਹੋ ਜਾਂਦਾ ਮਾਂ।
ਬਿੱਲਾ ਕੀ ਕਰਦਾ?
ਬਿੱਲਾ ਬਿੱਲਾ ਕੰਮ ਕਰਦਾ ਸ਼ੇਰਾ।
ਹੂੰ ਫੇਰ
ਓਏ ਬਿੱਲੇ ਦਾ ਤਾਂ ਹੀ ਨਹੀਂ ਪਤਾ ਕਿੱਧਰੋਂ ਲੰਘ ਜੇ। ਤੈਨੂੰ ਪਤਾ ਤਾਂ ਹੈ, ਕਿੰਨੇ ਵਾਰ ਦੱਸਿਆ, ਦੋ ਤਿੰਨ ਵਾਰੀ ਤੈਨੂੰ ਕਿਹਾ ਸੀ ਭਾਈ ਤੁਸੀਂ ਛੋਟੇ ਹੁੰਦੇ ਮੋਹ ਪਿਆਰ ਬੜਾ ਸੀ, ਵੀ ਇੱਕ ਨਾ ਅੱਧੇ ਵਾਰੀ ਆ ਕੇ ਤੂੰ ਬਿੱਲੇ ਨੂੰ ਸਮਝਾ ਦੇ ਵੀ ਸਿੱਧੀ ਲੀਹ ਤੇ ਆ ਜਾ ਸ਼ੇਰਾ, ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ।
ਉਹ ਕੋਈ ਨਹੀਂ, ਉਹ ਪੜਨ ਕਰਕੇ ਹੋ ਗਿਆ ਥੋੜਾ ਜਿਹਾ, ਬਾਹਰੇ ਪੜਦਾ ਪੁੜਦਾ ਸੀਗਾ, ਉਹਦੇ ਕਰਕੇ ਥੋੜਾ ਜਿਹਾ ਉਹਦਾ ਮੇਲ ਮਿਲਾਪ ਬਾਹਰੇ ਵੱਧਦਾ ਹੈ।
ਕੁਛ ਤਾਂ ਪੜਨ ਕਰਕੇ ਹੋ ਗਿਆ, ਕੁਛ ਭਾਈ ਆਹ ਤੇਰੇ ਲਈ ਭੂਆ ਦਾ ਵੀ ਪੱਟਿਆ ਹੋਇਆ ਸੀ, ਮਸਾਂ ਸੈੱਟ ਕੀਤਾ ਕੰਮ। ਇਹ ਤਾਂ ਹੋ ਗਈ, ਬਿੱਲੇ 'ਚ ਹਜੇ ਵੀਹ ਤੀਹ ਪਰਸੈਂਟ ਨੁਕਸ ਹੈਗਾ।
ਉਹ ਕੋਈ ਨਹੀਂ, ਹੋ ਜਾਊਗਾ ਲੋਟ ਫੁੱਫੜਾ, ਹੀ ਨਹੀਂ ਕਰ ਦਿੰਦੇ। ਹੁਣ ਮੇਰੇ ਨਾਲ ਤਾਂ ਉਹਦੇ ਤਾਂ ਕਰਕੇ ਮੱਤ ਜੀ ਘੱਟ ਮਿਲਦੀ, ਹੁਣ ਮੈਂ ਤਾਂ ਚੌਵੀ ਘੰਟੇ ਪਸ਼ੂਆਂ 'ਚ ਹੀ ਰਹਿਣਾ।
ਚੱਲ ਕੋਈ ਨਾ, ਮਾੜਾ ਮੋਟਾ ਆ ਜੀ, ਤੂੰ ਵੀ ਸਮਝਾਇਆ ਹੀ ਪੁੱਤ, ਜਾਂ ਤੇਰੀ ਮਾਂ ਨੂੰ ਭੇਜ ਦੀ।
ਹੂੰ
ਖੈਰ ਪਹਿਲਾਂ ਨਾਲ ਤਾਂ ਬਹੁਤ ਸੁਧਰਿਆ ਹੈਗਾ, ਹੁਣ ਨੀ ਉਹ ਇੰਨਾ ਐਂਡਾ ਚੱਲਦਾ ਹੈਗਾ।
ਚੱਲ ਕੋਈ ਨਹੀਂ ਭੂਆ, ਆਉਣਗੇ, ਹਲੇ ਤੁਸੀਂ ਬੈਠੋ। ਤੂੰ ਐਂ ਦੱਸ ਭੂਆ, ਮੇਥਾ ਤੋੜ ਕੇ ਦੇਵਾਂ? ਮੂਲੀਆਂ ਤਾਂ ਮੈਂ ਪੱਟੇ ਦੇਊਂਗਾ, ਗਾਜਰਾਂ ਪਾਵਾਂ ਝੋਲੇ 'ਚ ਤੋੜ ਕੇ?
ਪੁੱਤ ਸਾਡੀ ਬਾੜੀ 'ਚ ਸਾਰਾ ਕੁਛ ਸਾੜ ਸੜਦਾ, ਸਾਡੇ ਤਾਂ ਆਪ ਹੈਗਾ ਆ, ਸਬਜ਼ੀ ਭਾਜੀ ਦੀ ਤਾਂ ਲੋੜ ਹੀ ਨਹੀਂ। ਮੈਂ ਤਾਂ ਆਹ ਉਰੇ ਨਾ ਛੱਡ ਜਾ ਦੇਖਣ ਆ ਗਈ, ਮੈਂ ਕਿਹਾ ਆਹ ਕਿੰਨਾ ਚਿਰ ਹੋ ਗਿਆ ਮੈਨੂੰ ਤਾਂ ਆਈ ਨੂੰ, ਤੇ ਆਹ ਸੋਹਣਾ ਪਾ ਲਿਆ ਵਧੀਆ ਹਨਾ ਮਾਲ ਪਸ਼ੂ ਖਾਤਰ।
ਉਰੇ ਪਹਿਲਾਂ ਨਿੰਮ ਸੀਗਾ, ਨਿੰਮ ਕਰਕੇ ਡਿੱਕਾ ਲੱਗਦਾ ਸੀ, ਨਾਲੇ ਤਾਂ ਸਾਧਨ ਸੂਧਨ ਨਹੀਂ ਆਉਂਦਾ ਸੀ ਬੈਕ ਉਰੇ। ਹੁਣ ਉਰੇ ਸਾਰੇ ਸੰਦ ਖੜ ਜਾਂਦੇ ਨੇ।
ਹੋਰ ਵਧੀਆ ਵਧੀਆ ਪੁੱਤ, ਬਲਾਈ ਸੋਹਣਾ ਬਣ ਗਿਆ ਤਾਂ ਆ ਦੇਖ ਕੇ ਰੂਹ ਖੁਸ਼ ਹੋ ਗਈ।
ਹਾਂ,
ਇਹ ਫਿਰ ਮੁੱਲ ਲੈ ਲਿਆ ਸੀ, ਉਦੋਂ ਤਾਂ ਹੈ ਨਹੀਂ ਸੀ ਪਹਿਲਾਂ।
ਇਹ ਲੈ ਲਿਆ ਤੀ ਆਪਣੇ ਗਵਾਂਢੀ ਨਹੀਂ ਸੀਗੇ, ਉਹਨਾਂ ਨੇ ਖੇਤ 'ਚ ਕੋਠੀ ਪਾ ਲਈ, ਇਹ ਆਪਾਂ ਤੇ ਨੰਜੀ ਗਿਆਨੇ ਚਾਚੇ ਗਿਆਨੇ ਲੈ ਲਿਆ ਸੀਗਾ।
ਹਾਂ ਅੱਛਾ,
ਠੀਕ।
ਨਾਲੇ ਉਹ ਵਧੀਆ ਹਰੇਕ ਨੂੰ ਧਰਨ ਨੂੰ ਵਧੀਆ ਕਮਰਾ ਹਨਾ,
ਇਹ ਫੁੱਲ ਇਹ ਸਾਰਾ ਉਹ ਚ ਕਣਕ ਕੁਣਕ ਢੋਲ ਦਾਣਾ ਦਪੜਾ ਸਾਰਾ ਕੁਝ ਇੱਥੇ ਆ।
ਬਹੁਤ ਵਧੀਆ ਕੰਮ ਆ ਭਾਈ।
ਹਾਂ ਇੱਥੇ
ਉਹਨਾਂ ਦਾ ਘਰ ਇਹ ਭੀੜਾ ਸੀ ਉਦੋਂ ਬਸ ਉਹਨਾਂ ਦਾ।
ਬਸ ਇੱਧਰ ਖਾਣ ਜੋਗਾ ਨੀਰਾ ਪਾ ਦੇਣਾ ਕੇਰਾਂ, ਬਾਕੀ ਵੱਡੀ ਸਵਾਤ ਉਧਰ ਹੀ ਭਰ ਦਿੰਦੇ ਆ, ਉਧਰ ਰੋਜ਼ ਰੋਜ਼ ਫਿਰ ਲੋੜ ਨਹੀਂ।
ਹਾਂ, ਵਧੀਆ
ਚੱਲ ਵਧੀਆ ਹੈ,
ਹੂੰ ਹਾਂ
ਲੋਟ ਆ ਪੁੱਤ, ਲੋਟ ਆ।
ਖੁੱਲਾ ਹੋ ਗਿਆ ਕੰਮ, ਨਾਲੇ ਪਸ਼ੂਆਂ ਦਾ ਅੱਡ ਹੋ ਗਿਆ।
ਹਾਂ ਪਸ਼ੂਆਂ ਦਾ ਉਰੇ ਰਾਤ ਨੂੰ ਬਸ ਉਧਰ ਲੈ ਜਾਂਦੇ ਵੀ ਉਰੇ ਫਿਰ ਗੌਰ ਰੱਖਣੀ ਪਊ।
ਹੁਣ ਤਾਂ ਅੱਗ ਲੱਗ ਗਈ ਰੇਟ ਨੂੰ, ਵਧੀਆ ਭਾਵਾਂ ਚ ਲੈ ਗਏ ਤੁਸੀਂ ਤਾਂ।
ਉਦੋਂ ਉਦੋਂ ਇਹ ਨੱਬੇ ਕੁ ਹਜ਼ਾਰ ਨੂੰ ਲਿਆ ਸੀ।
ਲੈ ਫੇਰ।
ਵਧੀਆ ਵਧੀਆ ਪੁੱਤ।
ਹਾਂ ਨੱਬੇ ਕੁ ਹਜ਼ਾਰ ਦਾ ਰੇਟ ਸੀ ਉਦੋਂ।
ਹੋਰ ਚੱਲ ਚੰਗੀ ਗੱਲ।
ਹੂੰ।
ਲੈ ਪੁੱਤ ਚੰਗਾ ਫਿਰ, ਹੁਣ ਸਾਨੂੰ ਬਾਹਲਾ ਕਵੇਲਾ ਨਾ ਕਰਾ, ਤੇਰੇ ਮਾਂ ਬਾਪ ਦਾ ਕੋਈ ਨਹੀਂ ਪਤਾ ਕਿਹੜੇ ਟਾਈਮ ਆਉਣ, ਸਾਨੂੰ ਤਾਂ ਜਾਣ ਦੇ।
ਉਹ ਤੁਸੀਂ ਮੈਨੂੰ ਗੱਲ ਤਾਂ ਰਾਹ ਪਾ ਦਿਓ ਵੀ ਕੋਈ ਕੰਮ ਤੀਗਾ ਕੋਈ।
ਉਹ ਕੰਮ ਕਾਹਨੂੰ, ਇਹ ਉਧਰੀ ਪਈ ਸੀ ਆਪਦੇ ਭਾਈ ਬਿਨਾਂ ਤੇ ਭਰਜਾਈ ਬਿਨਾਂ।
ਨਾ
ਮੈਂ
ਫਿਰ ਭੂਆ ਮਿਲ ਕੇ ਜਾਈ।
ਪੇਕੀ ਕੰਮ ਖਾਤਰ ਹੀ ਆਉਂਦੇ ਹੁੰਦੇ ਨੇ ਬਸ, ਬਿਨਾਂ ਕੰਮ ਤੋਂ ਪੇਕੀ ਆਇਆ ਨਹੀਂ ਜਾਂਦਾ ਹੈਗਾ।
ਫਿਰ ਜੇ ਜੇ ਉਹ ਹੈ ਨਹੀਂ ਕਿ ਫਿਰ ਤੁਸੀਂ ਭੱਜੋ ਭੱਜੀ ਕਰੀ ਜਾਂਦੇ ਹੋ।
ਹਾਂ ਕੋਈ ਨਾ ਪੁੱਤ, ਫਿਰ ਤੈਨੂੰ ਪਤਾ ਹੀ ਹੈ, ਤੈਨੂੰ ਦੱਸ ਕੇ ਹਟੀਆਂ ਰਾਮ ਕਹਾਣੀ ਵੀ ਘਰੇ ਸਰਦਾ ਨਹੀਂ। ਕੋਈ ਨਾ ਫੇਰ ਆਉਂਗੀ ਮੈਂ, ਫੇਰ ਰਾਤ ਲਾ ਕੇ ਜਾਊਂਗੀ।
ਚੱਲ ਕੋਈ ਨੀ।
ਹੁਣ ਨੀ, ਹੁਣ ਤੇਰੀ ਮਾਂ ਨੂੰ ਭੇਜਦੀ ਮੇਰੇ ਕੋਲ, ਨਾਲੇ ਆ ਜੀ ਤੂੰ, ਦੋਨੇ ਮਾਂ ਪੁੱਤ ਆ ਜਿਓ ਪੁੱਤ।
ਚੱਲ ਅਸੀਂ ਆਵਾਂਗੇ ਕੋਈ ਨਹੀਂ।
ਹੋਰ ਨਾਲੇ ਬਹੂ ਨੂੰ ਆਏ ਹੋ ਜੂ ਵੀ ਹਾਂ ਮੇਰੀ ਸੱਸ ਦੀ ਭਰਜਾਈ ਤੇ ਭਤੀਜਾ ਆਏ ਨੇ, ਪੇਕਿਆਂ ਦਾ ਜ਼ੋਰ ਹੈਗਾ।
ਚੱਲ ਕੋਈ ਨਹੀਂ, ਆ ਮੈਂ ਸੂਪ ਪੈਣ ਦੇ, ਪੰਜ ਦਸ ਦਿਨਾਂ ਤੱਕ ਸੂਪ ਪੂਗੀ ਭੂਆ, ਫਿਰ ਅਸੀਂ ਆਵਾਂਗੇ।
ਹਾਂ
ਹੋਰ ਤੁਸੀਂ ਮਾਰ ਲਓ ਗੇੜਾ, ਤੈਨੂੰ ਪਤਾ ਭਾਈ ਅੱਜ ਆ ਗਏ ਮੁੜ ਕੇ ਮੈਂ ਛੇ ਮਹੀਨੇ ਟੱਪ ਜਾਣਾ।
ਤੂੰ ਵੀ ਤੂੰ ਵੀ ਖੰਘ ਜੀ ਖਾਸੀ ਕਰੀ ਖੜਾ।
ਉਹ ਪੁੱਛਣਾ ਜਰਾ, ਆਹ ਮੌਸਮ ਜੀ ਕਰਕੇ ਹੋ ਰਿਹਾ।
ਬਿਮਾਰ ਹੋਇਆ ਪਿਆ ਤਾਂ ਬਸ ਆਉਂਦਾ ਨਹੀਂ ਸੀ ਧੱਕੇ ਨਾਲ।
ਫੜਾ ਦਵਾਈ ਲੈ ਲਿਆ ਕਰ ਤੂੰ ਹੱਥ ਨਾਲ ਹੀ, ਇਹਦਾ ਚੱਲੀ ਜਾਂਦਾ।
ਆਹਾ,
ਹੋਰ
ਬਸ ਕਰ ਰਹਿਣ ਦੇ ਦਵਾਈ ਨੂੰ, ਮਸਾਂ ਛਡਾਈ ਹੈ ਦਵਾਈ ਤੇ ਇਹਦੀ।
ਹੁਣ ਜੇ ਭਾਈ ਤੇਰੇ ਨਾਲ ਪਿਓ ਹੁੰਦਾ ਫਿਰ ਤਾਂ ਦਵਾਈ ਵੀ ਲੈ ਲੈਂਦੇ।
ਸੀਸੀ ਚ ਪਾਵਾਂ ਪੂਰਾ ਉਹ ਫੜਾ ਹੈ, ਪਾਪੇ ਵਾਲੀ ਪਈ ਆ, ਆ ਪਾਪੇ ਵਾਲੀ ਪਈ ਆ ਉਰੇ।
ਉਹ ਰਹਿਣ ਦੇ, ਬਸ ਕਰ, ਰਾਤ ਥਾਂ ਥਾਂ ਨਾਕੇ ਨੇ। ਕੋਈ ਨਾ ਕੋਈ ਨਾ, ਲੈ ਐ ਕਰ, ਦਵਾਈ ਨੂੰ ਤਾਂ ਰਹਿਣ ਦੇ, ਲੌਂਗ ਇਲਾਇਚੀਆਂ ਵਾਲੀ ਨਾ ਜਮੀ ਕੱਪੀ ਕੱਪੀ ਚਾਹ ਦੀ ਬਣਾ ਲੈ ਸ਼ੇਰ
ਇਹ ਵੀ ਕੋਲੇ
ਲੈ ਬਸ ਹੁਣ ਬਣਾ ਦੇਣਾ, ਆ ਜਾ।
ਬਣ ਕੇ, ਫਿਰ ਅਸੀਂ ਤਾਂ ਜਾਂਦੇ ਆ ਭਰਾਵਾ, ਫੇਰ ਹੀ ਮੇਲੇ ਹੋਣਗੇ ਹੁਣ ਤਾਂ।
ਦੁੱਧ ਚ ਹੀ ਪੱਤੀ ਪਾ ਲਾ,
ਹਾਂ।
ਜਵਾਕ ਨੂੰ ਕਿੱਥੇ ਕਹਿੰਦਾ ਚੱਲ ਮੈਂ ਬਣਾਉਣੀ ਆ ਚਾਹ, ਆ ਜਾ।
ਆ ਜਾ ਫਿਰ।
ਚਲੋ ਆਹ ਇਹਨਾਂ ਦਾ ਸੂਟ ਪਾ ਲਿਆ, ਉਹਦਾ ਖਾਣ ਪੀਣ ਦਾ ਸਮਾਨ ਹੈ। ਹੁਣ ਇਹ ਨਹੀਂ ਪਤਾ ਬੱਸ ਕਦੋਂ ਕੁ ਆਊਗੀ। ਪਹਿਲਾਂ ਤਾਂ ਘਰ ਦੀ ਜ਼ਿੰਮੇਵਾਰੀ ਵੀ ਉਹਨੂੰ ਸੰਭਾਵਾਂ, ਭੋਲੇ ਦੀ ਬਹੂ ਨੂੰ ਕਹਿ ਕੇ ਆਉਂਦੀ ਆ ਵੀ ਭਾਈ ਨਿਗਾਹ ਰੱਖੂਗੀ ਸਾਡੇ ਘਰ ਕਿੰਨੀ ਮਾੜੀ ਜਿਹੀ। ਫਿਰ ਐਂ ਹੈਗਾ ਕੀ ਪਤਾ ਮੈਨੂੰ ਮੁੜਨ ਦੇਵੇ ਕਿ ਨਾ ਮੁੜਨ ਦੇਵੇ। ਹਲੇ ਤਾਂ ਸੰਨੀ ਸੱਪਾ ਵੀ ਦੇਖ ਕੇ ਆਉਂਦੀ ਆ ਪਹਿਲਾਂ ਕਰਕੇ ਪਾ ਅੰਦਰ ਖੁਰਲੀਆਂ 'ਚ ਪਾ ਦਿੰਦੀ ਹਾਂ ਵੀ ਹੱਥਾਂ 'ਚ ਬੰਨ੍ਹ ਦੇਣਗੇ, ਫਿਰ ਜੇ ਨਾ ਆਇਆ ਗਿਆ ਤਾਂ ਕੀ ਪਤਾ ਗਲ ਪੈ ਜਾਂਦੀ ਹੈ ਟੀਨਾ ਵੀ ਰਹਿ ਪੈ ਰਹਿ ਪੈ। ਕੀ ਕਰਾਂ, ਉਰੇ ਬੈਠੀ ਦਾ ਵੀ ਦ- ਦਿਲ ਦਿਮਾਗ ਤਾਂ ਟੀਨਾ 'ਚ ਹੀ ਪਿਆ ਰਹਿੰਦਾ ਹੈਗਾ। ਫਿਰ ਕਾਹਨੂੰ ਲੇਟ ਹੋਵਾਂ ਕਿ ਹਾਂ ਮਾਂ ਉਹਨੂੰ ਮਾੜਾ ਜਿਹਾ।
ਇਕੱਲੀ ਦਾ ਤਾਂ ਘਰ 'ਚ ਮਨ ਵੀ ਨਹੀਂ ਲੱਗਦਾ। ਹੁਣ ਮੈਂ ਇਕੱਲੀ ਬੈਠੀ ਕੇ ਕੰਧਾਂ ਨਾਲ ਗੱਲਾਂ ਕਰਾਂ? ਨਾ ਤਾਂ ਮੰਮੀ ਡੈਡੀ ਆਏ, ਕਹਿੰਦੇ ਸੀ ਆ ਜਾਂਗੇ ਆਥਣ ਤੱਕ, ਕਦੇ ਕਹਿ ਦਿੰਦੇ ਦੋ ਦਿਨ ਲਾ ਕੇ ਆਵਾਂਗੇ, ਕਦੇ ਆਥਣੇ ਆ ਜਾਂਗੇ। ਇਹਨਾਂ ਦਾ ਨਹੀਂ ਪਤਾ ਚੱਲਦਾ। ਇੱਕ ਆ ਮੇਰੇ ਵਾਲੀ ਮਾਂ ਹੈ, ਇਹਨੇ ਕਿਹਾ ਸੀ ਮੈਂ ਵੀ ਆਊਂ, ਨਾ ਇਹਦਾ ਪਤਾ ਸ਼ਤਾ, ਨਾ ਮੁੜ ਕੇ ਫੋਨ ਚੱਕਿਆ, ਨਾ ਮੁੜ ਕੇ ਫੋਨ ਕਰਿਆ। ਮੈਨੂੰ ਤਾਂ ਐਵੇਂ ਲੱਗਦਾ ਵੀ ਕਿਸੇ ਨੂੰ ਮੇਰੀ ਪਰਵਾਹ ਹੈ ਹੀ ਨਹੀਂ, ਕੋਈ ਮੇਰੇ ਬਾਰੇ ਸੋਚਦਾ ਹੀ ਨਹੀਂ, ਉਹ ਸਾਰੇ ਉੱਪਰ ਉੱਪਰੋਂ ਹੀ ਗੱਲਾਂ ਕਰਦੇ ਨੇ। ਜੇ ਪਰਵਾਹ ਹੁੰਦੀ ਹੁਣ ਨੂੰ ਤਾਂ ਘਰ ਆ ਜਾਂਦੇ। ਮੇਰਾ ਤਾਂ ਜਮਾਂ ਜੀ ਨਹੀਂ ਲੱਗ ਰਿਹਾ ਹੁਣ, ਨਾ ਤਾਂ ਘਰ ਤੋਂ ਬਾਹਰ ਜਾਣ ਜੋਗੀ ਹਾਂ, ਨੂੰਹ ਆ ਇਸ ਪਿੰਡ ਦੀ, ਇਕੱਲੀ ਘਰੇ ਕੀ ਕਰਾਂ? ਨਾ ਇਹ ਚੱਜ ਨਾਲ ਬੋਲਦੇ ਨੇ, ਘਰੇ ਬੈਠਦੇ ਨੇ। ਇੱਕ ਇਹ ਹੋਵੇ ਵੀ ਮੰਮੀ ਜੇ ਫੋਨ ਵੀ ਚੱਕ ਲੈਣ ਨਾ, ਚਲੋ ਤਾਂ ਵੀ ਟਾਈਮ ਲੰਘ ਜੇ। ਘਰ 'ਚ ਕੰਮ ਨਹੀਂ, ਹੋਰ ਕੰਮ ਵੀ ਸਾਰੇ ਨਿਬੇੜ ਲਏ। ਇਸ ਘਰ 'ਚ ਕੋਈ ਆਉਂਦਾ ਜਾਂਦਾ ਵੀ ਨਹੀਂ, ਕੋਈ ਗੁਆਂਢਣ ਬੈਠੇ। ਉਡੀਕ ਕੇ ਸਕਦੀ ਹਾਂ, ਗੇਟ ਕਣੀ ਦੇਖੀ ਜਾਂਦੇ ਹਾਂ ਵੀ ਜਦੋਂ ਆਉਣਗੇ ਬਸ।
ਉਹੀ ਦਬੱਲ ਲਿਆਇਆ ਮਿੰਟੋ ਮਿੰਟੀ। ਕੀ ਗਈ ਕੀ
ਫਿਰ ਹੁਣ ਕੀ ਹੋ ਗਿਆ?
ਹੋਇਆ ਕਿਉਂ ਨਹੀਂਗਾ? ਕੀ ਤਾਂ ਮੈਂ ਗਈ, ਕੀ ਮੈਂ ਮੁੜ ਕੇ ਆਈ। ਛੇ ਮਹੀਨੇ ਬਾਅਦ ਤਾਂ ਮੈਂ ਪੇਕੀ ਗਈ ਸੀ। ਭਾਬੀ ਤੇ ਬਾਈ ਆਏ, ਉਹਨਾਂ ਨੇ ਆ ਕੇ ਘਰੇ ਜੁੱਤੀ ਝਾੜੀ, ਆ ਜਾ ਕੇ ਚੱਲ ਗਏ, ਦੋ ਮਿੰਟ ਗੱਲਾਂ ਵੀ ਨਹੀਂ ਕਰਨ ਦਿੱਤੀਆਂ। ਘਰ ਭੱਜਦਾ ਸੀ ਕਿਧਰੇ?
ਮਾੜਾ ਮੋਟਾ ਆਪਣੇ ਘਰ ਕਨੀ ਵੀ ਦੇਖ ਲੈ, ਹੈ ਕਹੇ ਜੇ ਹਾਲਾਤ ਨੇ। ਆ ਲਾਤ ਬਾਲੀ ਸਲੱਗ ਹੈ ਵੀ ਕੁੜੀ ਦੀ ਗੌਰ ਰੱਖ ਲੂ, ਕੀ ਪਤਾ ਕਿੱਥੇ ਤੁਰਿਆ ਫਿਰਦਾ ਹੋਊਗਾ ਉਹ। ਹੈ ਮੈਨੂੰ ਤਾਂ ਫਿਕਰ ਬੜ ਬੜ ਖਾਈ ਜਾਂਦੇ ਨੇ ਘਰ ਦੇ। ਰਹੀ ਗੱਲ ਰਹਿਣ ਦੀ ਉੱਥੇ, ਤੂੰ ਐ ਕਰੀ ਆ ਚਾਰ ਦਿਨ ਖੜ ਜਾ, ਦੁਬਾਰੇ ਵਗ ਜੀ। ਮੇਰੇ ਕੋਲ ਤਾਂ ਭਾਵੇਂ ਪੰਜ ਦਿਨ ਨਾ ਆਈ, ਮੈਨੂੰ ਕੋਈ ਚੱਕਰ ਨਹੀਂ।
ਕਿਉਂ ਚਾਰ ਦਿਨਾਂ ਨੂੰ ਕਿਹੜਾ ਇੱਥੇ ਤੇਰੇ ਕੰਮ ਵਾਲੀ ਲੱਗ ਜੂਗੀ? ਉਹੀ ਕੁਛ ਤੇਰਾ ਚਾਰ ਦਿਨਾਂ ਨੂੰ ਰਹੂਗਾ। ਹੁਣ ਤਾਂ ਜਿੰਨਾ ਚਿਰ ਕੋਈ ਟਾਈਮ ਪਾਸ ਨਹੀਂ ਹੁੰਦਾ ਨੂੰਹ ਦਾ, ਉਹਨਾਂ ਚਿਰ ਨਹੀਂ ਮੈਨੂੰ ਕੋਈ ਜਾਣ ਦਿੰਦਾ। ਨਾ ਮਸਾਂ ਗਈ ਸੀਗੀ, ਫਿਰ ਦੋ ਘੰਟਿਆਂ ਨਾਲ ਕੀ ਹੁੰਦਾ ਸੀ, ਆ ਜਾ ਭੱਜ ਲੈ ਛੇਤੀ। ਹੁਣ ਚੱਲ ਜੇ ਆਪਣੇ ਜਾਂਦਿਆਂ ਨੂੰ ਘਰੇ ਹੁੰਦੇ ਬਾਈ ਤੇ ਭਾਬੀ, ਫਿਰ ਵੀ ਮੈਨੂੰ ਐ ਰਹਿੰਦਾ ਵੀ ਚੱਲ ਠੀਕ ਆ, ਦੋ ਘੰਟੇ ਗੱਲਾਂ ਕਰ ਲਵਾਂ। ਜਵਾਕ ਸੀ ਕੱਲਾ ਘਰੇ ਹੈਂ, ਜਦੋਂ ਉਹ ਆਏ ਘਰੇ ਉਦੋਂ ਨੂੰ ਉਹ ਕਿ ਆ ਜਾ ਹੁਣ ਤੂੰ ਤੁਰ ਚੱਲ।
ਓਏ ਕਿਉਂ ਇੱਥੇ ਸੜਕ ਤੇ ਜਲੂਸ ਕੱਢਿਆ ਬਿਨਾਂ ਗੱਲ ਤੋਂ? ਮੈਂ ਤਾਂ ਐ ਖੜਾਇਆ ਮੋਟਰਸਾਈਕਲ, ਮੈਂ ਕਿਹਾ ਉਹ ਫਰੂਟਾਂ ਵਾਲੀ ਰੇਹੜੀ ਆ ਮੂਹਰੇ, ਐਂ ਦੱਸਦੇ ਮੈਨੂੰ ਕੀ ਕੁਛ ਲੈ ਕੇ ਜਾਣਾ ਘਰੇ ਕੁੜੀ ਵਾਸਤੇ। ਤੈਨੂੰ ਪਤਾ ਤੂੰ ਪਹਿਲਾਂ ਚਾਰ ਫੋਨ ਆ ਗਏ ਮੇਰੇ ਲਵੇ, ਮੈਂ ਤੈਨੂੰ ਦੱਸਿਆ ਨਹੀਂ। ਬਿੰਦੇ ਝੱਟੇ ਪੁੱਛ ਰਹੇ ਡੈਡੀ ਕਿੱਥੇ ਜਾ ਗਏ, ਕਿੱਥੇ ਜਾ ਗਏ। ਓਏ ਉਹਨੂੰ ਫਿਕਰ ਲੱਗ ਜਾਂਦਾ ਫਿਰ।
ਚੱਲ ਕੋਈ ਨਾ, ਲੈ ਲੈ ਫਰੂਟ ਤਾਂ ਜਿਹੜਾ ਕੁਛ ਲੈਣਾ ਹੈਗਾ, ਹੁਣ ਤਾਂ ਘਰੇ ਵੀ ਪਿਆ ਸੀਗਾ, ਹੋਰ ਲੈ ਲੈ ਜਿਹੜਾ ਕੁਛ ਖਾਊਗੀ। ਹੁਣ ਉਹਨੂੰ ਪੁੱਛ ਲਈ ਫੋਨ ਕਰਕੇ।
ਨਾਲੇ ਮੈਂ ਤੈਨੂੰ ਦੱਸਾਂ, ਕਿੰਨਾ ਮਰਜ਼ੀ ਵਗ ਜਾ ਰਿਸ਼ਤੇਦਾਰੀਆਂ ਚ, ਆਲਣਾ ਤਾਂ ਆਪਦੀ ਓਟ ਦਾ ਹੁੰਦਾ ਐ, ਵਧੀਆ ਰਹਿੰਦਾ ਬੰਦਾ, ਨਾਲੇ ਮੋਹ ਪਿਆਰ ਵਧਿਆ ਰਹਿੰਦਾ। ਜੇ ਹੁਣ ਬਾਰ-ਬਾਰ ਜਾਈਏ ਐਵੇਂ ਇੱਜ਼ਤ ਜੀ ਘਟ ਜਾਂਦੀ ਆ ਬੰਦੇ ਦੀ।
ਆਲਣਾ ਤਾਂ ਆਪਦਾ ਹੀ ਉੱਠਦਾ, ਬੈਠੀ ਵੀ ਆਲਣੇ ਚ ਹੀ ਆ, ਮੈਂ ਕਿਹੜਾ ਰੋਜ਼ ਜਾਨੀ ਆ। ਕੋਈ ਦੋ ਚਾਰ ਘੰਟੇ ਤਾਂ ਬੰਦਾ ਮੂੰਹ ਮੱਥੇ ਲੱਗ ਜੇ ਭੈਣ ਭਾਈ ਦੇ, ਕੋਈ ਦੁੱਖ ਸੁੱਖ, ਕੋਈ ਗੱਲਾਂ ਬਾਤਾਂ, ਕੋਈ ਚਾਚੇ ਤਾਏ ਦੇ ਘਰਾਂ ਦੀਆਂ ਗੱਲਾਂ ਬਾਤਾਂ, ਸੌ ਢਿੱਡ ਭਰਿਆ ਹੁੰਦਾ ਧੀਆਂ ਦਾ।
ਹੈਂ, ਪੇਕਿਆਂ ਦੇ ਘਰੇ ਜਾ ਕੇ ਗੱਲਾਂ ਕਰਨੀਆਂ ਹੁੰਦੀਆਂ, ਗੱਲ ਤਾਂ ਕੋਈ ਕਰਨੀ ਨਹੀਂ ਤੀ, ਤਾਂ ਐ ਹੋ ਗਿਆ ਜਿਵੇਂ ਫੜਨ ਪੜਾਈ ਖੇਡਦੇ ਹੁੰਦੇ ਆ।
ਜਿੱਦੇ ਮਹਾਰਾਜ ਨੇ ਜਿੱਦੇ ਜਿੱਦੇ ਮਹਾਰਾਜ ਨੇ ਵਧੀਆ ਦਿਨ ਲਿਆਂਦਾ ਨਾ ਆਪਣੇ ਤੇ, ਹੈ ਪੋਤਾ ਆਪਣਾ ਹੋ ਗਿਆ ਡਾਰ, ਉਦੋਂ ਬਾਅਦ ਮੈਂ ਤੈਨੂੰ ਜਮਾ ਨਹੀਂ ਰੋਕਦਾ, ਚਾਚੇ ਤਾਇਆਂ ਦੇ ਜਿਹਦੇ ਮਰਜ਼ੀ ਗੇੜਾ ਦੇ ਆਇਆ ਕਰੀ।
ਹੂੰ ਹੂੰ ਚੱਲ ਚੰਗਾ ਫਿਰ, ਤੁਰ ਪੈ ਹੁਣ, ਲੈ ਲੈ ਜਿਹੜਾ ਕੁਛ ਲੈਣਾ, ਜੂਸ ਜਾਸ ਲੈ ਲਈ ਨਾਲੇ ਉਹਦੇ ਖਾਤਰ।
ਹਾਂ, ਉਹ ਜੂਸ ਲੈ ਜਾ, ਸੇਬ ਸੂਬ ਲੈ ਚੱਲਦੇ ਆ ਕੁਛ।
ਚੱਲ।
ਇੰਨਾ ਨਾ ਤਾਂ ਪਿਆ ਕਰ ਤੂੰ, ਮਾੜਾ ਜਿਹਾ ਮਨ ਨੂੰ ਸ਼ਾਂਤ ਰੱਖਿਆ ਕਰ।
ਪਾਣੀ ਵੀ ਨਹੀਂ ਆ ਰਿਹਾ।
ਟੀਨਾ,
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੂੰ ਆ ਕੀ ਕਰੀ ਜਾਂਦੀ ਆਂ?
ਕੁਛ ਨਹੀਂ, ਪਾਣੀ ਲੈ ਜਾਣ ਲੱਗੀ ਸੀ ਅੰਦਰ।
ਅੰਦਰ ਟੂਟੀ ਹੈ ਨਹੀਂ?
ਟੂਟੀ ਚ ਅੰਦਰਲੀ ਚ ਪਾਣੀ ਨਹੀਂ ਆ ਰਿਹਾ, ਤਾਂ ਕਰਕੇ ਇੱਥੋਂ ਲੈ ਜਾਂਦੀ ਸੀ ਮੈਂ।
ਫਿਰ ਇਹ ਬਾਲਟੀ ਭਰ ਕੇ ਲਿਜਾਵੇਂਗੀ ਤੂੰ ਚੱਕ ਕੇ?
ਹਾਂ, ਹੋਰ ਕੀ ਕਰੂੰਗੀ ਫਿਰ?
ਮਾੜਾ ਮੋਟਾ ਆਪਦਾ ਧਿਆਨ ਰੱਖ ਲਿਆ ਕਰ। ਤੇ ਤੇਰੀ ਮੰਮੀ ਕਿੱਥੇ ਆ?
ਮੰਮੀ ਡੈਡੀ ਤਾਂ ਬਾਹਰ ਗਏ ਹੋਏ ਨੇ, ਕੋਈ ਕੰਮ ਸੀ ਉਹਨਾਂ ਨੂੰ। ਸ਼ੁਕਰ ਹੈ ਤੁਸੀਂ ਆ ਗਏ, ਮੈਂ ਤਾਂ ਡਿੱਕੀ ਜਾਂਦੀ ਸੀ, ਮੇਰਾ ਤਾਂ ਘਰ 'ਚ ਜੀ ਨਹੀਂ ਲੱਗ ਰਿਹਾ ਸੀ। ਹੁਣ ਆਪਾਂ ਅੰਦਰ ਬੈਠ ਕੇ ਕਰੀਏ ਗੱਲਾਂ।
ਚੱਲ ਅੰਦਰ ਵਗ ਚੱਲ।
ਆ ਜਾ। ਮੰਮੀ ਸਤਿ ਸ਼੍ਰੀ ਅਕਾਲ। ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਸ਼ੇਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਪਾਣੀ ਲਿਆਵਾਂ ਤੁਹਾਨੂੰ?
ਨਾ ਨਾ ਨਾ, ਬਸ ਪੁੱਤ, ਪੀਣਾ ਨਹੀਂ ਪਾਣੀ।
ਚਾਹ ਹੀ ਲਿਆ ਦੇ।
ਨਾ ਬਸ, ਚਾਹ ਵੀ ਨਹੀਂ ਪੀਣੀ ਹੈਗੀ, ਬਹਿ ਜਾ ਤੂੰ, ਮੈਂ ਆਪੇ ਪਾ ਲਊ।
ਹਾਂ, ਚਾਹ ਬਣਾ।
ਤੇਰੀ ਮੰਮੀ ਭਾਈ ਅੱਡੇ ਤੇ ਜੂਸ ਪੀ ਕੇ ਆਈ ਆ, ਹੁਣ ਚਾਹ ਕਿੱਥੇ ਲੰਘਦੀ ਆ? ਹੈ, ਨਾਲੇ ਫਿਰ ਅਸੀਂ ਤੇਰੇ ਵਾਸਤੇ ਬੋਤਲ ਚ ਪਵਾ ਲਏ।
ਦੇਖ ਲੈ।
ਹੋਰ ਚੱਲ ਕੋਈ ਨਾ, ਥੜੇ ਪੀ ਲਈ।
ਅੱਛਾ, ਹੁਣ ਤਾਂ ਅਸੀਂ ਚਾਹ ਪੀ ਲਈ।
ਹਾਂ
ਫੇਰ ਪੀ ਲਈ ਪੁੱਤ, ਕੋਈ ਨਾ। ਹੋਰ ਦੱਸੋ ਭੈਣ ਜੀ, ਕਿਵੇਂ, ਠੀਕ ਠਾਕ ਹੋ? ਵਧੀਆ?
ਹਾਂ, ਠੀਕ ਠਾਕ ਭੈਣ ਜੀ। ਮੈਂ ਆਖਿਆ ਚੱਲ ਮੈਂ ਟੀਨਾ ਨੂੰ ਮਿਲਿਆ ਮਾ, ਬਾਹਲੀ ਮਨ ਜਾ ਉੱਠ ਰਿਹਾ ਤੀ।
ਵਧੀਆ ਕਰਿਆ ਤੁਸੀਂ ਆ ਗਏ। ਸੰਗਾ ਜੇ ਫੋਨ ਫਾਨ ਕਰ ਦਿੰਦੇ ਜਾਂ ਤੜਕੇ ਦੱਸ ਦਿੰਦੇ ਵੀ ਅਸੀਂ ਆਉਣਾ ਹੈ, ਫਿਰ ਮੈਂ ਰਹਿ ਜਾਂਦੀ। ਮੈਂ ਵੀ ਬਸ ਦਾਈ ਦੇ ਹੱਥ ਲਾਉਣ ਵਾਂਗੂ ਤੜਕੇ ਗਈ, ਹੱਥ ਨੂੰ ਭੱਜ ਕੇ ਮੁੜ ਕੇ ਆਈ ਆਂ। ਇਹਦੀ ਮਾਰੀ।
ਹੋਰ ਹੋਰ ਤੇ ਮੈਂ ਤਾਂ ਬਸ ਫੋਨ ਖਰਾਬ ਹੋ ਰਿਹਾ ਤਾਂ ਨਹੀਂ ਫੋਨ ਕਰਿਆ ਗਿਆ, ਮੇਰਾ ਚਾਰਜ ਜਿਹਾ ਖਰਾਬ ਹੋ ਰਿਹਾ, ਉਹ ਮੈਥੋਂ ਜਾਇਆ ਨਹੀਂ ਗਿਆ ਭਾਈ, ਲਿਆਂਦਾ ਨਹੀਂ ਗਿਆ ਹੈਗਾ।
ਅੱਛਾ।
ਉਹ ਭੈਣ ਜੀ, ਇਹਨੇ ਨਾ ਸੌਰੀ ਨੇ ਚਾਰ ਫੋਨ ਕਰਤੇ, ਮੈਂ ਇਹਨੂੰ ਆਖਿਆ ਹੁਣ ਪੰਜਵਾਂ ਨਾ ਆਵੇ, ਤੁਰ ਪਾ ਇੱਥੋਂ।
ਹੋਰ
ਫਿਰ ਮੈਂ ਆਥਣ ਤੱਕ ਲਾਉਣੋਂ ਨਹੀਂ ਹਟਣੀ ਇਹ ਫੋਨ ਜੇ ਨਾ ਤੁਰੇ।
ਮੈਂ ਤਾਂ ਤਾਂ ਫੋਨ ਕਰਦੀ ਸੀ, ਤੁਸੀਂ ਕਹਿੰਦੇ ਸੀ ਨਾ ਕਿ ਤਾਂ ਸਾਨੂੰ ਰਹਿਣਾ ਪੈ ਜੇ, ਮੈਂ ਕਿਹਾ ਪੁੱਛ ਲਾਂ ਮੈਂ, ਤਾਂ ਹੀ ਮੈਂ ਮੰਮੀ ਨੂੰ ਛੇਤੀ ਬੁਲਾ ਲਿਆ ਸੀ। ਮੈਂ ਕਿਹਾ ਘਰੇ ਜੀ ਨਹੀਂ ਲੱਗਦਾ ਕੱਲੀ ਦਾ।
ਅੱਛਾ।
ਉਹ ਨਾ ਪੁੱਤ, ਨਾ ਤਾਂ ਤੇਰਾ ਮਾਮਾ ਸੀ ਘਰੇ, ਨਾ ਤੇਰੀ ਮਾਮੀ ਸੀ, ਮੁੰਡਾ ਸੀ ਵਿਚਾਰਾ ਕੱਲਾ, ਉਹ ਤੈਨੂੰ ਪਤਾ ਹੀ ਆ ਭੋਲਾ ਪੰਡਿਆਰਾ ਹੈਗਾ। ਤੇ ਫਿਰ ਉਹਨੂੰ ਉਡੀਕਦੇ ਰਹੇ। ਕਿਰਾਂ ਤਾਂ ਮੈਨੂੰ ਆਏ ਹੋ ਗਿਆ ਦੋ ਕੁ ਵਜੇ, ਢਾਈ ਕੁ ਵਜੇ, ਮੈਂ ਆਖਿਆ ਤੁਰ ਪਾ, ਇਹਨੂੰ ਆਖਿਆ ਹੁਣ ਨੀ ਮਖਵ ਹੁੰਦੇ ਹੈਗੇ। ਚੱਲ ਫਿਰ ਇੰਨੇ ਤੁਰਨ ਵੇਲੇ ਉਹ ਆ ਗਏ, ਜਦੋਂ ਅਸੀਂ ਚਾਹ ਪੀਣ ਲੱਗ ਰਹੇ ਸੀ ਦੁਬਾਰੇ, ਫਿਰ ਫਿਰ ਘੰਟਾ ਤੈਨੂੰ ਪਤਾ ਫੇਰ ਲੱਗ ਗਿਆ ਉਹਨਾਂ ਕੋਲ।
ਹਾਂ ਹਾਂ, ਇਹ ਤਾਂ ਹੈ ਭੈਣ ਜੀ, ਉਹ ਤਾਂ ਖੈਰ ਸੁੱਖ ਹੈ।
ਹਾਂ, ਸਾਰੇ ਵਧੀਆ ਠੀਕ ਠਾਕ ਸੀ ਭੈਣ ਜੀ।
ਬਿੱਲਾ ਕਿੱਧਰ ਗਿਆ ਸਿਰ?
ਚੱਲ ਵਧੀਆ, ਠੀਕ ਹੈ, ਚਾਹੀਦੇ ਨੇ।
ਉਹ ਤਾਂ ਬਾਹਰ ਹੀ ਗਏ ਸੀ, ਕਹਿੰਦੇ ਸੀ ਘੰਟੇ ਤੱਕ ਵਾਪਸ ਆ ਜਾਊਂ, ਬਾਕੀ ਪਤਾ ਨਹੀਂ ਕੋਈ ਕੰਮ ਪੈ ਗਿਆ ਹੋਣਾ।
ਮੇਰੇ ਆਉਂਦੀ ਨੂੰ ਤਾਂ ਉੱਥੇ ਪਾਣੀ ਦੀਆਂ ਬਾਲਟੀਆਂ ਜਾਂ ਭਰੀ ਜਾਵੇ। ਮੈਂ ਆਖਿਆ ਪੁੱਤ ਮਾਂ ਤੂੰ ਪਾਣੀ ਪੂਣੀ ਨਾ ਚੱਕਿਆ ਕਰ ਚੱਲ।
ਲੈ ਦੇਖ ਲੈ, ਨਾਲੇ ਮੈਂ ਕਹਿ ਕੇ ਗਈ ਸੀ, ਸਾਰਾ ਕੰਮ ਨਿਬੜਿਆ ਪਿਆ ਸੀ, ਮੈਂ ਕਿਹਾ ਆਪਦਾ ਖਾਣਾ ਪੀਣਾ ਜਿਹੜਾ ਕੁਛ ਹੈਗਾ ਉਹ ਚੱਕ ਕੇ ਰਸੋਈ ਚੋਂ ਖਾ ਲਈ ਵੀਰ, ਜੇ ਭਾਂਡੇ ਪਏ ਹੋਏ ਆਪੇ ਇਕੱਠੇ ਕਰਦੀ, ਮੈਂ ਮਾਂਜ ਦੂੰਗੀ ਆ ਕੇ, ਉਹ ਵੀ ਨਾ ਮਾਂਜੀ।
ਹੋਰ ਹਾਂ ਚੱਲ ਭਾਂਡਿਆਂ ਤਾਂ ਭੈਣ ਜੀ ਹੌਲਾ ਕੰਮ ਹੈਗਾ, ਭਾਂਡੇ ਤੋਂ ਕੋਈ ਵੱਡੀ ਗੱਲ ਨਹੀਂ ਹੁੰਦੀ।
ਮੰਮੀ ਜੀ
ਲੈ ਚੱਲ ਤੁਸੀਂ ਕਰੋ ਗੱਲਾਂ ਫਿਰ, ਹੈਂ ਮੈਂ ਦੇਖਦਾ ਬਾਹਰ ਕੋਈ ਕੰਮ ਧੰਦਾ।
ਚੰਗਾ ਵਗ ਜਾ ਜਾ, ਜੇ ਚਾਹ ਪੀਣੀ ਹੈ ਤਾਂ ਪੀ ਲੈ ਰਸੋਈ ਚ ਪਾ ਕੇ।
ਮੈਂ ਤੁਹਾਨੂੰ ਲਿਆ ਦੇਣੀ ਆ ਚਾਹ ਪਾ ਕੇ ਪੀਣੀ।
ਨਾ ਨਾ ਪੁੱਤ, ਜਮੀ ਨਹੀਂ ਪੀਣੀ ਨਹੀਂ ਹੈਗੀ, ਜਦੋਂ ਪੀਣੀ ਹੋਈ ਮੈਂ ਆਪੇ ਪੀ ਲੂੰਗੀ, ਤੁਸੀਂ ਪੀ ਲਓ ਬਸ। ਤੇ ਬਥੇਰਾ ਵਰਜ ਕੇ ਗਈ ਸੀ ਮੈਂ, ਭਾਈ ਕੋਈ ਮਾੜੀ ਮੋਟੀ ਉੱਚੇ ਨੀਵੇਂ ਪੈਰ ਵੱਜ ਜਾਂਦਾ, ਦੇਖ ਫਿਰ ਲਾਂਬੇ ਨੂੰ ਥਾਂ ਹੋ ਜਾਂਦਾ, ਐਵੇਂ ਨਾ ਤੂੰ ਫਿਰੀ ਨਾ ਬੈਠੀ ਰਹਿ।
ਹੋ- ਹੋਰ ਇਹ ਤਾਂ ਹੈ ਭੈਣ ਜੀ, ਬਸ ਐਂ ਹੁੰਦਾ ਜਵਾਕ ਬਚ ਕੇ ਜੇ ਉਹ ਕਰਿਆ ਨਾ।
ਹੋਰ ਟਿਕਦੀ ਨਹੀਂ, ਪਰ ਟਿਕਦੀ ਨਹੀਂ ਹੈਗੀ।
ਹਾਂ ਟਿਕਣ ਵਾਲੀ ਤਾਂ ਇਹੀ ਜੀ ਹੈ ਇਹ।
ਚਲੋ ਬੈਠੋ, ਮੈਂ ਰੋਟੀ ਲਿਆਣੀ ਤੁਹਾਡੇ ਲਈ ਬਣਾ ਕੇ।
ਬਸ ਬਸ ਕੁਛ ਨਹੀਂ ਖਾਣਾ ਪੀਣਾ ਹੈਗਾ।
ਕੋਈ ਨਾ ਰੋਟੀ ਮੈਂ ਪਕਵਾ ਦੂੰ। ਹੋਰ
ਕਹਿੰਦੀ ਮੈਂ ਤਿਆਰੀ ਤਾਂ ਕਰ ਲਾਂ।
ਕੋਈ ਨਾ, ਹੁਣ ਮੈਂ ਕੁਛ ਨਹੀਂ ਖਾਣਾ, ਬਸ ਹੱਥ ਨੇ ਰੋਟੀ ਬਣ ਜੂਗੀ।
ਬਸ ਤੂੰ ਤਾਂ ਐਂ ਕਹਿੰਦੀ ਆ ਵੀ ਮੇਰੀ ਮੰਮੀ ਨੂੰ ਰੋਟੀ ਹੁਣੀ ਖਵਾ ਦਿਆਂ, ਫਿਰ ਇਹਨੂੰ ਤੋਰ ਦਿਆਂ। ਤੋਰਦੇ ਨਹੀਂ ਹੈਗੇ, ਅੱਜ ਆਪਾਂ ਇਹਨੂੰ ਰੱਖਾਂਗੇ।
ਕੋਈ ਗੱਲ ਨਹੀਂ, ਤੋਰਨ ਦੀ ਤਾਂ ਮੈਂ ਵੀ ਨਹੀਂ ਗੱਲ ਕਰਦੀ, ਮੈਂ ਕਿਹਾ ਭੁੱਖ ਲੱਗ ਰਹੀ ਵੀ ਰੋਟੀ ਪਾਣੀ ਖਾ ਲੈਣੀ ਹੈ ਬੈਠ ਕੇ।
ਤੈਨੂੰ ਪਤਾ ਹੈ ਮੈਂ ਰੋਟੀ ਇੱਕ ਟਾਈਮ ਹੀ ਖਾਂਦੀ ਹਾਂ, ਸਵੇਰੇ ਖਾ ਕੇ ਆਈ ਤੀ ਬਸ।
ਕੋਈ ਨਾ ਮੈਂ ਦਾਲ ਪਾਣੀ ਦੇਖਦੀ ਆਂ, ਆਪਾਂ ਚੀਰ ਲੈਂਦੇ ਆਂਗੇ।
ਕੋ- ਕੋਈ ਨਾ ਬਣ ਜੀ, ਤੁਸੀਂ ਦਮ ਲਓ, ਇਹਨੇ ਸਬਜ਼ੀ ਤਾਂ ਮੈਂ ਚੀਰ।
ਹੋਰ ਕੋਈ ਨਾ ਕੋਈ ਨਾ।
ਸਟਾਰਟ ਜੀ।
ਓ ਬਿੱਲੇ, ਓਰੇ ਯਾਰ ਗੱਲ ਸੁਣ ਮੇਰੀ। ਦੇਖ ਕਿਵੇਂ ਨੀਵੀਂ ਪਾਈ ਜਾਂਦਾ ਹੈ। ਪਤੰਦਰਾ ਪਿੰਡ ਦੇ ਪਰਲੇ ਪਾਸੇ ਬੋਲ ਸੁਣ ਗਿਆ ਹੂ ਹੈ, ਤੂੰ ਧੁੱਸ ਦਿੰਦੀ ਤੁਰਿਆ ਜਾਂਦਾ।
ਉਹ ਮੈਨੂੰ ਐ ਤੀ ਬਾਪੂ ਮਹਾ ਕਹਤੇ ਕੋਈ ਜਾਨਵਰ ਬੈਠਿਆ, ਉਹਨੂੰ ਕਹਿਣ ਲੱਗ ਰਿਹਾ।
ਹੋਰ ਜਾਨਵਰ ਦਾ ਨਾਂ ਵੀ ਬਿੱਲਾ ਹੁੰਦਾ
ਚੱਲ ਹਾਂ, ਕੰਮ ਦੱਸ।
ਨਾ। ਮੈਂ- ਅਸੀਂ ਘਰੋਂ ਕੀ ਬਾਗੇ ਓਏ ਹੈ, ਤੂੰ ਖੜੇ ਹੀ ਨਹੀਂ।
ਹਾਂ,
ਉਹ ਤੇਰੀ ਅੱਡੀ 'ਚ ਭੌਰੀ ਤਾਂ ਨਹੀਂ ਕਿਤੇ ਯਾਰ?
ਕਾਹ ਤੋਂ ਗੱਲ ਵੀ ਹੋਵੇ।
ਗੱਲ ਹੈ ਨਹੀਂ ਹਜੇ ਗੱਲ ਕੋਈ। ਸਾਨੂੰ ਗਏ ਬੰਦੇ ਨੂੰ ਟਾਈਮ ਵੀ ਲੱਗ ਜਾਂਦਾ ਭਾਈ, ਜੇ ਅਸੀਂ ਰਾਤ ਰਹਿ ਜਾਂਦੇ ਫੇਰ ਹੈ। ਟਾਈਮ ਕਿਹੜਾ ਹੈ ਓਏ ਜਵਾਕ ਦਾ? ਇਹ ਜੇ ਟਾਈਮ ਦੇ ਵਿੱਚ ਬਲੱਡ ਘਟ ਵੀ ਸਕਦਾ, ਵੱਧ ਵੀ ਸਕਦਾ। ਮੌਕੇ ਤੇ ਉਹ ਕਿਹਨੂੰ ਬੁਲਾਊ?
ਤੁਸੀਂ ਤਾਂ ਐ ਕਹਿੰਦੇ ਹੋ ਬਾਪੂ ਵੀ ਇਹਦੇ ਸਰਾਣੇ ਬੈਠਿਆ ਰਹਾ, ਇੰਨਾ ਨਹੀਂ ਮੈਥੋਂ ਬੰਨ ਕੇ ਰਿਹਾ ਜਾਂਦਾ ਹੈਗਾ, ਨਾਲੇ ਇਹ ਕਿਹੜਾ ਨਿਆਣੀ ਐ।
ਹਾਏ ਦੇਖ ਯਾਰ ਤੇਰੀਆਂ ਉਹੀ ਕਾਂਬਲੀਆਂ ਗੱਲਾਂ। ਉਹ ਬਿੱਲਿਆ ਅਸੀਂ ਕੀ ਲੈਣਾ ਸ਼ੇਰ ਬੱਗਿਆ, ਉਹ ਜਵਾਕ ਤੇਰੇ ਨੇ ਭਾਈ, ਟੱਬਰ ਤੇਰਾ ਹੈ। ਹੈਂ ਤੈਨੂੰ ਮਾੜੀ ਮੋਟੀ ਸੋਚ ਫਿਕਰ ਚਾਹੀਦੀ ਹੈ। ਕਿੱਥੇ ਅਸੀਂ ਸੋਚ ਫਿਕਰਾਂ 'ਚ ਪਤੰਦਰਾ ਅੱਧੇ ਰਹਿ ਗਏ, ਤੈਨੂੰ ਕੋਈ ਵਾਸਤਾ ਨਹੀਂ।
ਕੁਛ ਨਹੀਂ ਹੁੰਦਾ ਬਾਪੂ, ਜਿਹੜਾ ਕੁਛ ਉਹ ਦੇਖੀ ਜਾਊ। ਨਾਲੇ ਐ ਹੁਣ ਮੈਨੂੰ ਸੌ ਕੰਮ ਹੁੰਦੇ ਨੇ, ਹੁਣ ਤੂੰ ਤਾਂ ਬੁੜੀਆਂ ਵਾਲੀਆਂ ਗੱਲਾਂ ਕਰਦਾ ਵੀ ਬੁੜੀਆਂ ਇਸ ਤਰ੍ਹਾਂ ਬੁੜੀਆਂ ਇਸ ਤਰ੍ਹਾਂ ਬੁੜੀਆਂ ਪੈਂਦੀਆਂ ਹੁੰਦੀਆਂ ਨੇ, ਬੰਦਾ ਬੈਠਿਆ ਸੋਹਣਾ ਨਹੀਂ ਲੱਗਦਾ।
ਮੈਂ ਕਦੋਂ ਕਹਣਾ ਵੀ ਤੂੰ ਜਮਾ ਨਾ ਬੈਠ, ਇੱਥੇ ਬਹਿ ਜਾ ਬਾਹਰ ਗਏ।
ਆਹੋ,
ਜੇ ਭਾਈ ਬਹੂ ਨੂੰ ਮਾੜੀ ਮੋਟੀ ਲੋੜ ਹੋਈ ਕਿਸੇ ਚੀਜ਼ ਵਾਸਤੇ, ਉਹ ਕਿਹਨੂੰ ਕਹੂ? ਗੁਆਂਢੀਆਂ ਦੇ ਜਾ ਕੇ ਕਹੂਗੀ, ਤੈਨੂੰ ਬੋਲਤਾ ਮਾਰ ਲੂ।
ਲੋੜ ਨੂੰ ਕਿਧਰੇ ਨਹੀਂ ਲੋੜ ਪੈਂਦੀ ਹੈਗੀ ਬਾਪੂ। ਹੋਰ ਕੰਮ ਦੱਸ ਕੋਈ, ਕਾਹੀ ਕੰਮ ਤੀ?
ਹੋਰ ਕੰਮ ਦੱਸ ਨਾਲ।
ਤੂੰ ਤਾਂ ਪਤਾ ਨਹੀਂ ਕਿਉਂ ਬਸ ਆਨੇ ਬਹਾਨੇ ਗੱਲ ਤੇਰੇ ਆਉਂਦੇ ਤੇ ਲੁੱਤੀ ਲਾਤੀ ਹੋਣੀ ਬਸ ਵੀ ਘਰੇ ਨਹੀਂ ਖੜਿਆ ਹੈਗਾ।
ਤੇਰੀ ਸੱਸ ਆਈ ਬੈਠੀ ਅੰਦਰ, ਉਹ ਕੀ ਸੋਚੂਗੀ?
ਅੱਛਾ।
ਆਹੋ, ਸਾਨੂੰ ਤਾਂ ਸੌ ਪਰਦੇ ਰੱਖਣੇ ਪੈਂਦੇ ਨੇ, ਤੈਨੂੰ ਤਾਂ ਤੂੰ ਤਾਂ ਉੱਠਦੀ ਪੂਛ ਵਰਗਾ ਹੋ ਰਿਹਾ, ਕਾਸੀ ਦੀ ਫਿਕਰ ਨਹੀਂ ਹੈਗੀ ਭਾਈ।
ਕੋਈ ਨਹੀਂ, ਫਿਰ ਸੱਸ ਨੂੰ ਕਹਿ ਦੂੰਗਾ ਮੈਂ ਵੀ ਕੰਮ ਗਿਆ ਹੋਇਆ।
ਕੰਮ ਗਿਆ ਹੋਇਆ ਸੀ, ਕਾਰਖਾਨੇ ਚੱਲਦੇ ਨੇ ਨਾ ਕੰਮ ਗਏ ਨੂੰ। ਕੀ ਕੰਮ ਹੈ ਤੇਰਾ?
ਸੌ ਕੰਮ ਹੁੰਦੇ ਨੇ ਬਾਪੂ ਮੁੰਡੇ ਖੁੰਡਿਆਂ ਨੂੰ। ਉਹ ਮੈਨੂੰ ਬੁਲਾ ਲਿਆ ਆਕਾਸ਼ ਨੇ, ਕਹਿੰਦਾ ਬਾਜ਼ਾਰ ਜਾ ਕੇ ਆਉਣਾ, ਉਹਦੇ ਨਾਲ ਵਗ ਗਿਆ ਮੈਂ।
ਨਾਲੇ ਮੇਰੀ ਗੱਲ ਇੱਕ ਹੋਰ ਸੁਣ ਲੈ ਕੰਨ ਖੋਲ ਕੇ, ਵਿਆਹ ਹੈ ਗਿਆ ਤੂੰ, ਆ ਮੁੰਡੇ ਖੁੰਡਿਆਂ ਦਾ ਖੜਾ ਛੱਡ ਦੇ ਹੁਣ। ਮੈਂ ਨਹੀਂ ਚਾਹੁੰਦਾ ਵੀ ਤੂੰ ਮਾੜੀਆਂ ਸੰਗਤਾਂ 'ਚ ਜਾਵੇਂ।
ਮਾੜੀਆਂ ਸੰਗਤਾਂ ਨੂੰ ਬਾਪੂ ਮੈਂ ਨਿਆਣਾ, ਮੈਨੂੰ ਪਤਾ ਨਹੀਂ ਹੈਗਾ ਚੰਗੇ ਮਾੜੇ ਦਾ ਭਲਾ।
ਆ ਜਿਹੜੀਆਂ ਲੈਂਚੀਆਂ ਚੱਬਦਾ ਨਾ ਘਰੇ ਆ ਕੇ, ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ ਕਾਸੇ ਦਾ? ਆ ਕੋਠੇ ਤੇ ਤਿੰਨਾਂ ਦੀ ਪਏ ਨੇ, ਚੱਕ ਲੈ ਜਾ ਕੇ ਖਾਲੀ।
ਫਿਰ ਜਦੋਂ ਆਪਦੇ ਟਾਈਮ 'ਚ ਤੁਸੀਂ ਪੀਂਦੇ ਤੇ ਉਦੋਂ ਤਾਂ ਕੋਈ ਨਹੀਂ ਲੈਚੀਆਂ ਦੇਖੀਆਂ ਕਿਸੇ ਨੇ।
ਵੱਡਾ ਸਿਆਣਾ। ਤੁਸੀਂ ਪੀਂਦੇ ਸੀ, ਮਿਹਣੇ ਮਾਰ ਲਿਆ ਕਰ। ਹੈ
ਉਮਰ ਹੁੰਦੀ ਹੈ ਸਾਰੇ ਘਰ ਦੀ, ਬਸ ਆਹੀ ਕੰਮ ਤੀ।
ਅਸੀਂ ਤਾਂ ਕੰਮ ਵੀ ਬਥੇਰਾ ਕੀਤਾ ਫਿਰ, ਤੂੰ ਏਦੂ ਪਹਿਲਾਂ ਕਿ ਮੁੰਨੀ ਕਸਾਤੀ ਹਲਦੀ।
ਹੁਣ ਨੀ। ਕੋਈ ਨਹੀਂ, ਜਦੋਂ ਮੇਰਾ ਟਾਈਮ ਆਊ ਮੈਂ ਕਰ ਲੂੰਗਾ ਕੰਮ। ਪਹਿਲਾਂ ਹੁਣ ਤਾਂ ਮੈਂ ਪੁੱਛੂੰਗਾ, ਆਉਂਦੀ ਨਹੀਂ ਲਾਤੀ ਲੁੱਤੀ।
ਕੋਈ ਨਾ ਸ਼ੇਰ ਬੱਗਿਆ, ਔਲੇ ਦਾ ਖਾਦਾ ਤੇ ਸਿਆਣੇ ਦਾ ਕਿਹਾ ਨਾ ਬਾਅਦ ਚ ਹੀ ਸਵਾਦ ਆਉਂਦਾ। ਹਜੇ ਤੈਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਨੇ, ਟਾਈਮ ਦੇ ਨਾਲ ਪਤਾ ਲੱਗੂ ਤੈਨੂੰ ਵੀ ਬਾਪੂ ਸੱਚ ਹੀ ਕਹਿੰਦਾ ਹੁੰਦਾ ਸੀ। ਆ ਬਗਾਨਾ ਨਹੀਂ ਖੜਦਾ ਕੋਈ ਜਿੰਨਾ ਭਾਈ ਆਪਦਾ ਖੜ ਜੂ। ਪਤੰਦਰਾ ਤੇਰੀ ਹਮਸਫਰ ਹੈ, ਹੈ ਉਮਰ ਤਾਂ ਉਹਦੇ ਨਾਲ ਕੱਟਣੀ ਹੈ ਕਿ ਲੈ ਜੀਆਂ ਨਾਲ ਕੱਟਣੀ ਹੈ? ਇਹੀ ਕੰਮ ਆਊ ਕੱਲ ਨੂੰ ਦੁੱਖ ਤਕਲੀਫ ਚ।
ਮੰਮੀ, ਤੁਸੀਂ ਮੈਨੂੰ ਇੱਧਰ ਕਾਹਤੋਂ ਲੈ ਆਏ?
ਪੁੱਤ, ਮੈਂ ਇੱਧਰ ਤਾਂ ਲਈ, ਉੱਧਰ ਤੇਰੀ ਮੰਮੀ ਬੈਠੀ ਹੈਗੀ। ਨਾਲੇ ਤੂੰ ਐਂ ਜੇ ਮੂੰਹ ਬਣਾ ਰੱਖਿਆ ਨਾ, ਤੇਰੀ ਮਾਂ ਐਂ ਸੋਚੂਗੀ ਵੀ ਪਤਾ ਨਹੀਂ ਮੇਰੀ ਧੀ ਤੋਂ ਤਾਂ ਕਿੰਨਾ ਕੁ ਕੰਮ ਕਰਾਉਂਦੇ ਨੇ, ਵੀ ਖਾਨੀ ਮੇਰੇ ਆਈ ਤੋਂ ਹੀ ਆਗਤ ਭਗਤ ਕਰਦੇ ਨੇ ਹੁਣ ਇਹਦੀ।
ਉਹ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਸਮਝਾਤਾ ਸੀ, ਉਹ ਨਹੀਂ ਸੋਚਦੇ ਇਹੋ ਜਿਹਾ ਕੁਛ। ਮੈਂ ਤਾਂ ਨਿੱਕਾ ਮੋਟਾ ਕੰਮ ਹੀ ਕਰਦੀ ਹਾਂ, ਬਾਕੀ ਕੰਮ ਤਾਂ ਤੁਸੀਂ ਸਾਰਾ ਕਰਦੇ ਹੋ।
ਐਵੇਂ ਲੱਗਦਾ ਪੁੱਤ, ਮਾਂ ਨੂੰ ਤਾਂ ਹੋ ਹੀ ਜਾਂਦਾ ਵੀ ਮੇਰੀ ਧੀ ਪਤਾ ਨਹੀਂ ਕਿੰਨੀ ਕੁ ਔਖੀ ਹੈ ਕੰਮ 'ਚ। ਨਾਲੇ ਮੈਂ ਤੇਰਾ ਚਿਹਰਾ ਪੜ ਲਿਆ ਸੀਗਾ, ਮੈਨੂੰ ਪਤਾ ਲੱਗ ਗਿਆ ਵੀ ਤੂੰ ਦੁਖੀ ਹੋ ਗਈ। ਪੁੱਤ, ਮੇਰੀ ਵੀ ਮਜਬੂਰੀ ਬਣ ਗਈ, ਉਹ ਤੇਰੀ ਨਾਨੀ ਢਿੱਲੀ ਹੋ ਗਈ ਸੀ, ਮੈਨੂੰ ਤਾਂ ਜਾਣਾ ਪੈ ਗਿਆ ਪਤਾ ਲੈਣ ਦੇ ਬਹਾਨੇ ਚਾਰ ਘੰਟੇ, ਨਹੀਂ ਮੈਂ ਕਾਹਨੂੰ ਜਾਂਦੀ ਸੀਗੀ।
ਓਹੋ ਮੰਮੀ ਜੀ, ਹੁਣ ਤੁਸੀਂ ਮੇਰੇ ਤੇ ਥੋੜੀ ਨਾ ਬੈਠੇ ਰਹੋਗੇ, ਕੰਮ ਪੈ ਜਾਂਦੇ ਨੇ, ਸੌ ਕੰਮ ਪੈਂਦੇ ਨੇ ਬਾਹਰੇ। ਪਤਾ ਕੀ ਹੈ, ਕਦੇ ਤੁਸੀਂ ਗਏ ਨਹੀਂ ਐਵੇਂ ਜੇ, ਜਾਂ ਤਾਂ ਇਹ ਘਰ ਹੁੰਦੇ ਸੀ ਜਾਂ ਫਿਰ ਡੈਡੀ ਘਰੇ ਹੁੰਦੇ ਸੀ ਜਾਂ ਤੁਸੀਂ ਘਰੇ, ਇੱਕ ਜਣਾ ਤਾਂ ਮੇਰੇ ਨਾਲ ਹੁੰਦਾ ਸੀ। ਹੁਣ ਕੋਈ ਵੀ ਨਹੀਂ ਸੀ ਘਰੇ, ਇਕੱਲੀ ਰਹਿ ਗਈ ਮੈਂ ਘਰੇ, ਮੇਰਾ ਨਾ ਮਨ ਜਾ ਨਹੀਂ ਲੱਗਿਆ, ਐਵੇਂ ਭੱਜੂ ਭੱਜੂ ਜਿਹੇ ਹੋਇਆ ਰਿਹਾ। ਤਾਂ ਹੀ ਮੰਮੀ ਦਾ ਫੋਨ ਆ ਗਿਆ, ਮੈਂ ਮੰਮੀ ਨਾਲ ਗੱਲ ਕਰ ਲਈ, ਉਹ ਕਹਿੰਦੇ ਮੈਂ ਆਣਾ, ਉੱਤੋਂ ਇਹ ਗੱਲ ਕਹਿ ਕੇ ਉਹਨਾਂ ਨੇ ਨਹੀਂ ਫੋਨ ਚੱਕਿਆ, ਫਿਰ ਮੇਰਾ ਜਮਾ ਮੂਡ ਖਰਾਬ ਹੋ ਗਿਆ। ਮੇਰੇ ਤਾਂ ਇਕੱਲੀ ਦਾ ਜੀ ਨਹੀਂ ਲੱਗ ਰਿਹਾ ਸੀ ਘਰ 'ਚ।
ਚੱਲ ਕੋਈ ਨਾ ਪੁੱਤ, ਖੈਰ ਇਕੱਲੇ ਬੰਦੇ ਦਾ ਜੀ ਤਾਂ ਨਹੀਂ ਲੱਗਦਾ, ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਕਲਸ਼ਣਾ ਘਰੇ ਨਹੀਂ ਖੜਨਾ ਹੈਗਾ। ਨਾਲੇ ਮੈਂ ਕਹਿ ਕੇ ਗਈ ਸੀ, ਮੈਂ ਕਿਹਾ ਪੁੱਤ ਤੂੰ ਘਰੇ ਰਹੀਂ, ਮੈਨੂੰ ਕੀ ਪਤਾ ਵੀ ਇਹ ਤਾਂ ਸਾਡੇ ਮਗਰੀ ਬਾਹਰ ਟੱਪ ਜੂਗਾ ਕਿਸੇ ਦੇ ਨਾਲ। ਮੇਰੀ ਧੀ ਬਣ ਕੇ ਬਸ ਮੈਂ ਤਾਂ ਤੈਨੂੰ ਬਾਰ-ਬਾਰ ਇਹੀ ਕਹਿਨੀ ਆ ਵੀ ਚਾਹੇ ਮੇਰੀ ਇਹ ਗਲਤੀ ਲਾ ਲੈ, ਇਹ ਵਿਗੜ ਗਿਆ ਜਿਹੜਾ, ਚਾਹੇ ਜੋ ਮਰਜ਼ੀ ਲਾ ਲੈ, ਇਹਨੂੰ ਸੁਧਾਰੂੰਗੀ ਵੀ ਮੈਂ, ਮੈਂ ਆਪੇ ਇਹਨੂੰ ਸਮਝਾਉਂਗੀ ਵੀ ਭਾਈ ਤੂੰ ਇਹ ਲੱਛਣਾਂ ਤੋਂ ਬਾਜ ਆ ਜਾ, ਹੁਣ ਘਰ ਬੰਨੀ ਵੀ ਦੇਖ ਲੈ, ਕਬੀਲਦਾਰੀ ਵੱਡੀ ਹੁੰਦੀ ਜਾਂਦੀ ਹੈ ਹੁਣ ਤੇਰੀ।
ਕੋਈ ਨਹੀਂ ਮੰਮੀ, ਇਹ ਤਾਂ ਜਦੋਂ ਸਮਝਣਗੇ ਨਾ ਉਦੋਂ ਹੀ ਸਮਝਣਗੇ। ਪਤਾ ਨਹੀਂ ਸਮਝਣਗੇ ਵੀ ਪਤਾ ਨਹੀਂ, ਨਹੀਂ ਇਹ ਵੀ ਨਹੀਂ ਮੈਨੂੰ ਪਤਾ, ਕਿਉਂਕਿ ਸਿੱਧੇ ਮੂੰਹ ਤਾਂ ਮੈਨੂੰ ਬੋਲਦੇ ਹੀ ਨਹੀਂ। ਹਾਂ, ਤੁਸੀਂ ਕਿਹਾ ਸੀ ਉਹਦੇ ਤੋਂ ਸਮਾਨ ਮੰਗਾ ਲਈ, ਤੁਹਾਡੇ ਕੋਲੇ ਗੱਲ ਕਰਦੀ ਹਾਂ।
ਹੂੰ।
ਇਹ ਤਾਂ ਮੈਨੂੰ ਪੁੱਠਾ ਪੈ ਗਏ, ਕਹਿੰਦਾ ਮੈਂ ਨਹੀਂ ਸਮਾਨ ਲਿਆ ਕੇ ਦੇ ਸਕਦਾ, ਉਹਨਾਂ ਤੋਂ ਹੀ ਮੰਗਵਾ ਲਈ ਜਦੋਂ ਆ ਜਾਣਗੇ।
ਅੱਛਾ
ਬਹੁਤ ਕੁਛ ਬੋਲੇ ਨੇ, ਪਰ ਮੈਂ ਮੰਮੀ ਕੋਲੇ ਨਹੀਂ ਗੱਲ ਕਰੀ ਜਾਂ ਫਿਰ ਆਪਣੇ ਪਰਿਵਾਰ 'ਚ ਬੈਠ ਕੇ ਨਹੀਂ ਗੱਲ ਕਰੀ। ਮੈਂ ਕਿਹਾ ਬੁਰੇ ਪੈਂਦੇ ਨੇ ਫਿਰ। ਮੈਂ ਵੀ ਮੰਮੀ ਕੋਲੇ ਬਹਾਨਾ ਲਾਤਾ ਵੀ ਉਹ ਕੰਮ ਗਏ ਨੇ, ਘੰਟੇ ਤੱਕ ਆਉਂਦੇ ਸੀ।
ਪੁੱਤ, ਤੇਰੀ ਮਾਂ ਕੋਲੇ ਤਾਂ ਦੱਸੀ ਵੀ ਨਾ ਵੀ ਸਾਡੇ ਘਰੇ ਆ ਨਿੱਕੀ ਨਿੱਕੀ ਗੱਲ ਤੇ ਐਂ ਕਲੇਸ਼ ਹੋ ਜਾਂਦਾ ਹੈਗਾ। ਤੈਨੂੰ ਪਤਾ ਹੈ ਉਹ ਫਿਰ ਜ਼ਿਆਦੇ ਮਨ ਤੇ ਲਾਊਗੀ ਗੱਲ, ਪਤਾ ਨਹੀਂ ਮੇਰੀ ਧੀ ਔਖੀ ਹੈਗੀ, ਇਹ ਤਾਂ ਹੈਗਾ ਕੁੱਤੇ ਦਾ ਵੱਢਿਆ ਹੋਇਆ ਹੈ, ਹੈ ਹੀ ਨਹੀਂ ਕਿਸੇ ਅਹ, ਉਹੀ ਗੱਲ ਤੁਰਦਾ ਨਾ ਧਾਮਦਾ। ਤੇਰੇ ਪਿਓ ਕੋਲੇ ਵੀ ਨਾ ਦੱਸੀ, ਉਹ ਐ ਨਹੀਂ ਪਤਾ ਇਹਨੂੰ ਜੁੰਡਿਆਂ ਤੋਂ ਫੜ ਕੇ ਘੜੀਸ ਲੈ। ਹੁਣ ਹੁਣ ਉਹ ਹਰਖਿਆ ਫਿਰਦਾ ਹੈਗਾ।
ਨਹੀਂ ਨਹੀਂ, ਮੈਂ ਕਿਸੇ ਨੂੰ ਕੁਛ ਨਹੀਂ ਦੱਸਦੀ, ਤੁਸੀਂ ਜਮਾਂ ਬੇਫਿਕਰ ਰਹੋ।
ਇਹਨੂੰ ਮੈਂ ਹੀ ਸਮਝਾਉਂ।
ਮੈਨੂੰ ਕੋਈ ਗੱਲ ਨਹੀਂ, ਦੇਖ ਲਿਓ ਜੇ ਸਮਝਦੇ ਨੇ। ਬਸ ਤਾਂ ਕਰਕੇ ਮੇਰਾ ਮੂਡ ਉਹਨਾਂ ਕਰਕੇ ਵੀ ਜ਼ਿਆਦਾ ਖਰਾਬ ਰਹਿੰਦਾ ਵੀ ਇੱਕ ਵਾਰੀ ਘਰ 'ਚ ਆ ਕੇ ਐਵੇਂ ਪੁੱਛ ਲੈਣ ਵੀ ਤੂੰ ਠੀਕ ਠਾਕ ਹੈ, ਕਿਵੇਂ, ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈਗੀ। ਕਿਉਂਕਿ ਮੰਮੀ ਜੀ, ਜਿਹਦੇ ਨਾਲ ਆਪਾਂ ਵਿਆਹ ਕੇ ਆਉਂਦੇ ਹਾਂ ਨਾ, ਸਹੁਰਾ ਪਰਿਵਾਰ ਵੀ ਉਸੇ ਨਾਲ ਹੀ ਬਣਦਾ। ਸੱਸ ਸਹੁਰਾ ਪਹਿਲਾਂ ਥੋੜ੍ਹੀ ਬਣਦੇ ਨੇ। ਜੇ ਬੰਦੇ ਨਾਲ ਰਿਸ਼ਤਾ ਜੁੜਦਾ ਤਾਂ ਸੱਸ ਸਹੁਰਾ ਬਣਦੇ ਨੇ, ਅੱਗੇ ਨਣਦਾਂ ਨਾਲ ਰਿਸ਼ਤੇ ਜੁੜਦੇ ਨੇ, ਸਹੁਰਾ ਪਰਿਵਾਰ ਬਣਦਾ। ਪਰ ਜਦੋਂ ਉਹੀ ਮੂੰਹ ਫੇਰ ਲਏ, ਫਿਰ ਕੁਛ ਵੀ ਚੰਗਾ ਨਹੀਂ ਲੱਗਦਾ। ਐਵੇਂ ਹੁੰਦਾ ਜਿਵੇਂ ਉਹ ਕਿਸੇ ਉੱਪਰੇ ਥਾਂ ਬੈਠੇ ਹੁੰਦੇ ਆ।
ਪੁੱਤ, ਮੈਂ ਸਮਝਦੀ ਹਾਂ, ਤੇਰਾ ਦੁੱਖ ਵੀ ਸਮਝਦੀ ਹਾਂ, ਤੇਰੀਆਂ ਗੱਲਾਂ ਵੀ ਸਮਝਦੀ ਹਾਂ ਜਿਹੜੀਆਂ ਤੂੰ ਕਹਿਣਾ ਚਾਹੁੰਦੀ ਹੈ। ਹਰ ਇੱਕ ਨੂੰ ਇਹੀ ਸੋਚਦੀ ਹੁੰਦੀ ਹੈ, ਵਿਆਹ ਕੇ ਤਾਂ ਬੰਦੇ ਦੇ ਮਗਰ ਹੀ ਆਉਂਦੇ ਨਾ ਆਪਾਂ, ਪਰ ਜਦੋਂ ਬੰਦਾ ਹੀ ਇਸ ਲੋਟ ਹੋਣ ਲੱਗ ਜੇ ਫਿਰ ਜੀ ਵੀ ਕਿੱਥੋਂ ਲੱਗਦਾ ਹੁੰਦਾ ਹੈ। ਪੁੱਤ, ਤੂੰ ਯਕੀਨ ਰੱਖ, ਮੈਂ ਹੌਲੀ ਹੌਲੀ ਇਹਨੂੰ ਇਸੇ ਲੀਹ ਤੇ ਲੈ ਕੇ ਆਉਂਗੀ ਵੀ ਜਿਹੜਾ ਇਹ ਘਰੇ ਬੈਠਾ ਰਹੇ, ਇਹ ਬਾਹਰ ਨਾ ਭੱਜੇ ਫਿਰੇ। ਇੱਕ ਹੋਰ ਗੱਲ ਵੀ ਹੈ, ਅਨਪੁੱਤੇ ਦੇ ਫੋਨਾਂ ਦਾ ਸਿਆਪਾ ਹੈ ਹੁਣ।
ਹਮ।
ਇਹ ਜੇਬ 'ਚ ਪਾਈ ਰੱਖਦਾ, ਨਾ ਤਾਂ ਇਹ ਤੋਂ ਫੋਨ ਫੜ ਸਕਦੇ ਆ। ਹੁਣ ਜਦੋਂ ਉਹ ਦੂਜੇ ਮਸਟੰਡੇ ਕਰਕੇ ਫੋਨ ਕਹਿ ਦਿੰਦੇ ਨੇ, ਆ ਜਾ ਬਿੱਲਿਆ ਫਲਾਣੇ ਤੋਂ, ਜਵਾਬ ਤਾਂ ਕਿਸੇ ਨੂੰ ਦਿੰਦਾ ਨਹੀਂ, ਹਰੇਕ ਦੇ ਨਾਲ ਉੱਠ ਕੇ ਤੁਰ ਪੈਂਦਾ। ਤੈਨੂੰ ਪਤਾ ਪੁੱਤ, ਹਰੇਕ ਅਗਲਾ ਕੌਣ ਬਸ ਦੇ ਤੇ ਰਾਜੀ ਹੈ। ਅਗਲੇ ਨੂੰ ਐਂ ਹੁੰਦਾ ਵੀ ਸੌਖਾ ਟੁਕੜਾ ਨਾ ਖਾ ਲੈਣ, ਉਂਗਲਾਂ ਲਾ ਲਾ ਉਂਗਲਾਂ ਲਾ ਲਾ ਦਬਲ ਕੇ ਲੈ ਜਾਂਦੇ ਨੇ ਵੀ ਆਪੇ ਕਲੇਸ਼ ਪਈ ਜਾਊ, ਇਹਨਾਂ ਦੇ ਘਰੇ ਪਈ ਜਾਊ।
ਹੋਰ ਤਾਂ ਕੋਈ ਗੱਲ ਨਹੀਂ ਮੰਮੀ ਜੀ, ਆਪਾਂ ਨੇ ਨਾ ਜ਼ਿੰਦਗੀ ਉਹਦੇ ਨਾਲ ਹੀ ਕੱਢਣੀ ਹੁੰਦੀ ਹੈ ਵੀ ਜਿਹਦੇ ਨਾਲ ਆਪਾਂ ਵਿਆਹ ਕੇ ਆਏ ਹੁੰਦੇ ਹਾਂ। ਪਰ ਜਦੋਂ ਆਪਣੇ ਨਾਲ ਉਹੀ ਮੂੰਹ ਫੇਰਨਾ ਸ਼ੁਰੂ ਕਰ ਦੇ, ਫਿਰ ਸੱਚੀ ਕੁਛ ਵੀ ਚੰਗਾ ਨਹੀਂ ਲੱਗਦਾ, ਫਿਰ ਮਨ ਹੀ ਨਹੀਂ ਲੱਗਦਾ ਹੁੰਦਾ ਕਿਤੇ। ਤਾਂ ਹੀ ਤੁਹਾਡੇ ਕੋਲੇ ਗੱਲ ਕਰਦੀ ਹਾਂ, ਮੈਂ ਮੰਮੀ ਕੋਲੇ ਤਾਂ ਗੱਲ ਵੀ ਨਹੀਂ ਕਰ ਸਕਦੀ ਸੀ। ਮੈਂ ਕਿਹਾ ਫੇਰ ਦੁਖੀ ਹੋ ਜਾਣਗੇ ਵੀ ਮੇਰੀ ਧੀ ਦੁਖੀ ਹੈ।
ਤਾਂ ਹੀ ਕਹਿੰਦੀ ਆ ਪੁੱਤ, ਤੂੰ ਮਨ ਨਾ ਖਰਾਬ ਕਰਿਆ ਕਰ। ਜਦੋਂ ਤੂੰ ਆ ਦਿਮਾਗ ਤੇ ਬੋਝ ਪਾ ਲੈਂਦੀ ਹੈ, ਟੈਨਸ਼ਨ ਲੈ ਲੈਂਦੀ ਹੈ, ਅੱਖਾਂ 'ਚੋਂ ਪਾਣੀ ਡੇਗਣ ਲੱਗ ਜਾਂਦੀ ਹੈ, ਨਾਲੇ ਤਾਂ ਫਿਰ ਸਾਡੀ ਜਾਨ ਔਖੀ ਹੁੰਦੀ ਹੈ। ਨਾਲੇ ਪੁੱਤ, ਤੈਨੂੰ ਇਹ ਗੱਲ ਦਾ ਵੀ ਪਤਾ ਹੈ ਵੀ ਆਹ ਹੋਣ ਵਾਲੇ ਜਵਾਕ ਤੇ ਬਹੁਤ ਅਸਰ ਪੈਂਦਾ ਇਸ ਚੀਜ਼ ਦਾ, ਜਦੋਂ ਤੂੰ ਦਿਮਾਗ ਤੇ ਬੋਝ ਪਾਵੇਂਗੀ। ਖੁਸ਼ ਰਿਹਾ ਕਰ ਮੇਰੀ ਧੀ, ਇਹਦਾ ਕੀ ਹੈ, ਕੁੱਤਾ ਭੌਂਕਦਾ ਫਿਰਦਾ ਰਹਿੰਦਾ। ਜਦੋਂ ਅਸੀਂ ਤੇਰੇ ਨਾਲ ਆ, ਅਸੀਂ ਤਾਂ ਨੀ ਤੈਨੂੰ ਕਿਸੇ ਚੀਜ਼ ਤੋਂ ਜਵਾਬ ਦਿੰਦੇ।
ਨਹੀਂ, ਤੁਸੀਂ ਤਾਂ ਮੇਰਾ ਬਹੁਤ ਕਰਦੇ ਹੋ, ਪਰ ਮੈਂ ਕਿਹੜਾ ਜਾਣਬੁੱਝ ਕੇ ਫਿਕਰ ਕਰਦੀ ਹਾਂ। ਬਸ ਕਈ ਵਾਰ ਬੈਠੇ ਬੈਠੇ ਨਾ ਦਿਮਾਗ 'ਚ ਗੱਲਾਂ ਜਿਹੀਆਂ ਆ ਜਾਂਦੀਆਂ ਨੇ, ਵੀ ਸ਼ਾਇਦ ਜੇ ਆਪਣਾ ਪਰਿਵਾਰ ਸਾਰਾ ਹੱਸਦਾ ਵਸਦਾ ਹੁੰਦਾ ਤਾਂ ਕਿੰਨੇ ਸੋਹਣੇ ਲੱਗਦੇ, ਇਹ ਖੁਸ਼ੀਆਂ 'ਚ ਸਾਂਝੇ ਹੁੰਦੇ ਤਾਂ ਕਿੰਨੇ ਵਧੀਆ ਲੱਗਦੇ। ਆਪਣਾ ਪਰਿਵਾਰ ਹੀ ਕਿੰਨਾ ਸੋਹਣਾ ਆਉਣਾ ਸੀ, ਹੱਸੂ ਖੇਡੂ, ਕਿਉਂਕਿ ਆਪਣੇ ਪਰਿਵਾਰ 'ਚ ਨਾ ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਵੱਡਾ ਪਰਿਵਾਰ ਵੀ ਨਹੀਂ। ਇੱਕ ਦੂਜੇ ਨਾਲ ਮੋਹ ਪਿਆਰ ਹੀ ਜ਼ਰੂਰੀ ਹੁੰਦਾ। ਕਹਿੰਦੇ ਬੰਦਾ ਚਾਹੇ ਘੱਟ ਖਾ ਲੇ, ਥੋੜ੍ਹੀ ਖਾ ਲੇ, ਪਰ ਜਦੋਂ ਪਿਆਰ ਹੁੰਦਾ ਨਾ ਆਪਸ 'ਚ, ਸੱਚੀ ਬਹੁਤ ਸੋਹਣੀ ਜ਼ਿੰਦਗੀ ਲੰਘਦੀ ਹੈ।
ਲੰਘਦੀ ਹੈ ਪੁੱਤ, ਮੈਨੂੰ ਵੀ ਪਤਾ ਹੈਗਾ, ਪਰ ਇਦੋਂ ਬਾਅਦ ਮੈਂ ਇਹ ਗਲਤੀ ਨਹੀਂ ਕਰਦੀ ਵੀ ਤੈਨੂੰ ਕੱਲੀ ਨੂੰ ਛੱਡ ਕੇ ਕਿਤੇ ਵੀ ਜਾਵਾਂ। ਮੈਂ ਤਾਂ ਘਰੇ ਰਹੂੰਗੀ ਬਸ। ਮੇਰੀ ਧੀ, ਐ ਨਹੀਂ ਕਰਦੇ ਹੁੰਦੇ, ਅੱਖਾਂ ਪੂੰਝ ਲੈ, ਊਈਂ ਮਨ ਖਰਾਬ ਕਰਕੇ ਬਹਿ ਜਾਂਦੀ ਹੈਗੀ।
ਉਹ ਕੋਈ ਕੋਈ ਨਹੀਂ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰ ਲਿਆ ਕਰੂੰਗੀ। ਬਸ ਤੁਸੀਂ ਫਿਕਰ ਨਾ ਕਰੋ ਵੀ ਮੈਂ ਕਿਸੇ ਕੋਲੇ ਕੋਈ ਗੱਲ ਕਰੂੰਗੀ।
ਹੋਰ
ਮੈਨੂੰ ਇਹ ਗੱਲਾਂ ਦੀ ਸਮਝ ਹੈ, ਕਿਉਂਕਿ ਹੁਣ ਮੈਨੂੰ ਪਰਿਵਾਰ ਜੋੜਨਾ ਆ ਗਿਆ।
ਸ਼ੁਕਰ।
ਇਹ ਜਦੋਂ ਮੇਰੇ ਨਾਲ ਲੜਨਗੇ ਉਦੋਂ ਦੇਖੀ ਜਾਊਗੀ।
ਜੁੜ ਜੂ, ਆਪੇ ਹੀ ਜੁੜ ਜੂ। ਚੱਲ ਆ ਚੱਲੀਏ ਹੁਣ, ਉਧਰ ਹੀ ਚੱਲੀਏ, ਫਿਰ ਐਂ ਆਖੂਗੀ ਤੇਰੀ ਮੰਮੀ ਵੀ ਪਤਾ ਨਹੀਂ ਕਿੱਧਰ ਜਾ ਕੇ ਬਹਿ ਗਈ।
ਹਾਂ ਚਲੋ।
ਆ ਜਾ, ਮੂੰਹ ਜਾ ਧੋ ਲੈ।
ਚਲੋ।